ਮੈਂ
ਕਿਵੇਂ ਆ ਬਾਪੇ? ਹੈਲੋ ਕਰ ਲਗਾ ਭੈਣ ਦਾ ਕਦਮਾ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ,
ਉਹ ਭੈਣ ਦੀ
ਕਾ ਬੀਬੀ
ਬਹਿ ਜਾ,
ਖਸਮ ਦੇ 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 ਮੈਂ
ਕਾਕਾ
ਖੜ
ਨਾ
ਮਾਰੀ ਨਾ।
ਜਾ।
ਮੈਂ ਆ।
ਲੈ ਦੇਖ ਲਾ, ਚੌਰੇ ਨੇ ਤੋੜ ਕੇ ਆ ਕਰਤਾ। ਮੇਰੇ ਪੇਕਿਆਂ ਨੇ ਕਿੰਨੇ ਚਾਵਾਂ ਨਾਲ ਦਿੱਤਾ ਸੀ, ਜਮਾ ਨੀ ਭੋਰ ਲੱਖਣ ਇਹਨੂੰ, ਪਤਾ ਨਹੀਂ ਕਿੱਥੇ ਮਰਦਾ ਫਿਰਦਾਗਾ। ਐ ਨੀ ਮੈਂ ਟਾਈਮ ਨਾਲ ਘਰੇ ਵੜ ਜਾ।
ਪਹਿਲਾਂ ਜਰਦਾ ਬੁਲਾਂ ਵਿੱਚ ਲਾਉਂਦੇ। ਕਿਵੇਂ ਆ, ਕਿਵੇਂ ਭੈਣ ਦੀ ਛੋਲੀ ਲੈਣੀ ਹੈ, ਕਿਤੇ ਸਿੱਧਾ ਨਾ ਬੋਲੀ।
ਆ ਗਿਆ ਕੌਲੇ ਕੱਚ ਕੇ। ਲੈ ਦੱਸ, ਤੈਨੂੰ ਸਿੱਧਾ ਬੋਲਣ ਸਿੱਧਾ ਕਦੇ ਕੰਮ ਵੀ ਕੀਤਾ?
ਕਦੇ ਤੂੰ ਐਂ ਤਾਂ ਕਹਿ ਦਿਆ ਕਰ, ਖਸਮ ਨੂੰ ਪਾਣੀ ਦਾ ਗਲਾਸ ਲਿਆ ਦਿੰਨੀ ਆ।
ਹੋਰ ਨਾ ਕਿਤੇ ਬੇਕੜੂ ਦੇ ਦਾ ਤੈਨੂੰ।
ਨਾ ਆ ਕੀ ਲਾਇਆ ਗੱਲਾਂ ਤੇ?
ਵੇ ਤੂੰ ਪਰੇ ਮਾਰ, ਮੇਰੀ ਗੱਲ ਸੁਣ।
ਹਾਂ,
ਲੋਕ ਸੌ ਸੌ ਗੱਲਾਂ ਕਰਦੇ ਨੇ ਜਵਾਕਾਂ ਬਾਰੇ, ਤੂੰ ਆਪ ਸਿਆਣਾ ਹੁਣ, ਉਹਨਾਂ ਬਾਰੇ ਵੀ ਸੋਚ ਵਿਚਾਰ ਕਰਿਆ ਕਰ।
ਕੀ ਗੱਲ ਕਰਦੇ ਨੇ, ਕੀ ਕਰਦੇ ਨੇ, ਮੈਨੂੰ ਦੱਸ ਤਾਂ ਦਿਆ ਕਰ, ਮੈਨੂੰ ਕਚੀਚੀ ਬਹੁਤ ਆਉਂਦੀ ਆ ਫਿਰ।
ਦੇਖ ਲੈ ਸਾਰਿਆਂ ਦੇ, ਦੇਖ ਲੈ ਨੂੰ ਹਾਂ ਆ ਗਈਆਂ ਤੇ ਮੈਂ ਹੀ ਬੈਠੀ ਹਾਂ ਇਕੱਲੀ ਵਿਚਾਰੀ, ਘਰ ਵੜ ਵੜ ਖਾਂਦਾ ਗਾ ਜਵਾਕਾਂ ਬਾਰੇ।
ਵੱਡੇ ਵੱਡੇ ਨੂੰ ਕਿਵੇਂ ਕਰਾਈਏ? ਵੱਡਾ ਤਾਂ ਭੈਣ ਦਾ ਖਸਮ ਪਾਗਲ ਆ,
ਨਹੀਂ ਨਹੀਂ, ਐ ਨਹੀਂ, ਮੇਰੀ ਗੱਲ ਸੁਣ, ਜੇ ਤੂੰ ਦਿਲ ਦੇ ਵਿੱਚ,
ਸਿੱਧਰ ਆ। ਮੈਂ ਤਾਂ ਕਹਿੰਦਾ ਛੋਟੇ ਨੂੰ ਵਿਆਹ ਲਾ।
ਮੈਨੂੰ ਨਹੀਂ ਪਤਾ, ਗੱਲ ਸੁਣ ਲੈ ਮੇਰੀ, ਜੇ ਤੂੰ ਕਹੇ ਵੀ ਆਪਾਂ ਵੱਡੇ ਨੂੰ ਛੱਡ ਕੇ ਛੋਟੇ ਨੂੰ ਕਰਾ ਲਗੇ, ਤਾਂ ਫਿਰ ਛੋਟੇ ਨੂੰ ਕੌਣ ਦੇਊਗਾ, ਵੱਡੇ ਨੂੰ ਕੌਣ ਦੇਊਗਾ?
ਹਾਂ ਹਾਂ, ਦੋ ਬੰਦਿਆਂ ਨੇ ਕਿਹਾ ਸੀ ਮੈਨੂੰ ਪਿੰਡ ਦੇ ਵਿੱਚੋਂ ਰਿਸ਼ਤੇ ਨੂੰ।
ਹਾਂ ਹੂੰ
ਇੱਕ ਤਾਂ ਭੈਣ ਦਾ ਖਸਮ ਉਹ ਕੈਪਰੀ ਜੀ ਪਾਈ ਰੱਖਦਾ ਖੱਸਾ ਜਾ, ਉਹਨਾਂ ਤਾਂ ਲੋਅਰ ਪਾਉਣ ਦੀ ਆ ਕੋਈ ਰੱਖਦਾ ਨਾ ਕੋਈ ਕੁੜਤਾ ਪਜਾਮਾ।
ਹਾਂ
20 ਵਾਰ ਆਖਿਆ ਵੀ ਤੂੰ ਕੁੜੀ ਚੋਦ ਦਾ ਉਹ ਕਰ ਲਿਆ ਕਰਨਾ, ਤਾਂ ਕੱਸਾ ਜਾ ਲਾਉਂਦਾ।
ਹਾਂ,
ਉਹ ਚੱਪਲਾਂ ਨਾਲ ਗਰਮੀ 'ਚ ਵੀ, ਚੱਲ ਸਰਦੀ 'ਚ ਤਾਂ ਮੰਨੀ ਗੱਲ, ਚੱਪਲਾਂ ਨਾਲ ਜਰਾਬਾਂ ਪਾਈ ਰੱਖੂ। ਹੁਣ ਆਇਆ ਗਿਆ ਤਾਂ ਹਰੇਕ ਸਿੱਧਰਾ ਆਖੂਗਾ।
ਵੀ ਕੁਛ ਨਹੀਂ ਹੁੰਦਾ, ਮੇਰੇ ਜਵਾਕ ਤਾਂ ਨਾ ਸੋਨੇ ਚਾਂਦੀ ਦੇ ਭਾਅ ਦੇ ਨੇ। ਹਾਂ ਹਾਂ,
ਐਡੀ ਉਮਰ ਹੋਈ ਪਈ ਆ, ਕਿਹਾ ਵੀ ਪਰਨਾ ਧਰਨਾ ਬੰਨ ਲਿਆ ਕਰ, ਜੂੜੇ ਦਾ ਹਜੇ ਖੜੀ ਨਹੀਂ ਛੱਡਦਾ। ਦੱਸ ਕੀ ਕਰਾਂ ਮੈਂ ਉਹਦਾ?
ਕੁਛ ਨਹੀਂ ਹੁੰਦਾ।
ਕਿੱਧਰ ਗਿਆ ਹੁਣ ਉਹ ਛੋਟਾ?
ਇੱਥੇ ਹੀ ਫਿਰਦਾ ਗਾ ਹੁਣ, ਰਾਸ ਕੁੱਟਣ ਗਿਆ ਹੋਣਾ ਉਧਰ ਨੂੰ।
ਕੋਬਰਾ ਤਾਂ ਭੈਣ ਚੋ ਬੀਅਰ ਚੱਕੀ ਜਾਂਦਾ ਓਏ।
ਲਓ ਭਾਈ, ਅੱਜ ਕੋਬਰਾ ਕੋਬਰਾ ਬੀਅਰ ਲੈ ਕੋਬਰਾ ਬੀਅਰ
ਕੋਬਰਾ ਲਵਾ ਹਾਂ ਕੋਬਰਾ ਵਧੀਆ
ਕਿਵੇਂ ਐ ਗੱਗੀ?
ਚੱਕ।
ਠੀਕ ਆ,
ਠੀਕ ਆ ਕੋਬਰਾ,
ਹੋਰ ਬਿਰਤੇ?
ਵਧੀਆ।
ਕੋਬਰਾ ਬੀਅਰ ਚੱਕੀ ਆਉਣਾ ਅੱਜ।
ਭੈਣ ਦੇ ਖਸਮ ਪੈਸੇ ਲੱਗਦੇ ਨੇ ਬਈ, ਐ ਨਹੀਂ ਐ
ਪਾਏ
ਫੇਰ ਕੀ ਹੋ ਗਿਆ ਤੇ ਥੋੜੀ ਥੋੜੀ
ਨਹੀਂ ਇਹ ਆਉਂਦੀ ਹੈਗੀ।
ਲਵਾ ਦੇ ਯਾਰ ਘੁੱਟ ਘੁੱਟ।
ਪਿਆ ਦੇ ਸਾਨੂੰ। ਬਹਿ ਜਾ, ਬਹਿ ਜਾ, ਸੈੱਟ ਹੋ ਕੇ ਬਹਿ ਜਾ,
ਬਹਿ ਜਾ, ਉਰੇ ਆ ਜਾ, ਇੱਥੇ ਆ ਜਾ ਉਰੇ,
ਉਹ ਖੜ ਜੇ।
ਥੋੜੀ ਸੈੱਟ ਹੋ ਜਾ। ਲੈ ਫਿਰ ਘੁੱਟ ਕੇ ਪਿਆ ਦੇ ਸਾਨੂੰ।
ਹਾਂ ਹਾਂ, ਪਾੜ ਗਿਆ ਅੱਜ।
ਘੁੱਟ ਕੁ ਪਿਆ ਦੇ
ਹੁਣ ਪੜਵਾਏਂਗੀ ਨੀ ਬੀਅਰ ਤਾਂ ਅੱਧੀ ਤੁੱਚ ਗਿਆ ਬਸ। ਹੋਰ ਸਾਨੂੰ ਵੀ ਪਿਆ ਦੇ।
ਯਾਰ, ਸਾਨੂੰ ਤਾਂ ਲਵਾ ਦੇ ਘੁੱਟ ਘੁੱਟ।
ਉਹ ਬਾਈ ਖੜ ਜਿਆ ਕਰੋ ਯਾਰ। ਗੱਗੀ ਅੜੀ ਉਹਦੀ ਆਈ ਆ ਇਹ 200, ਪਤਾ ਨਹੀਂ 200 ਚੋਂ ਪਤਾ ਨਹੀਂ 20 ਮੋੜੇ ਆ, ਪਤਾ ਨਹੀਂ ਯਾਰ 30
ਕਿੰਨੇ ਦਾ ਫੜਾਇਆ ਸੀ?
ਕਿੰਨੇ ਦਾ ਪੜ ਜੂ।
ਮੈਨੂੰ ਨਹੀਂ ਪਤਾ ਕਿੰਨੇ ਦਾ ਫੜਾਇਆ ਸੀ। 500 ਦਾ ਸੀ ਕਿ 200 ਦਾ?
50 20 ਤੇ 80 ਹੈ ਨਾ।
ਤਿੰਨ
ਮੈਨੂੰ ਲੱਗਦਾ ਇਹਨੂੰ ਨਹੀਂ ਵੱਧ ਲਾਇਆ।
ਫੜਾਇਆ ਕਿੰਨੇ ਦਾ ਸੀ ਤਾਂ ਉਹਨੂੰ ਕੋਬਰਿਆ?
ਤਿੰਨ ਤਿੰਨ ਦੋ ਨੋਟ ਦਿੱਤੇ ਸੀ ਹਨਾ ਬਈ?
ਕਾਦੇ ਕਿੰਨੇ ਕਿੰਨੇ ਦੇ?
ਦੋ, ਇੱਕ ਤਾਂ ਬਈ 200 ਦਾ, ਇੱਕ ਤਾਂ 200 ਦਾ ਨੋਟ ਸੀਗਾ, ਇੱਕ 100 ਦਾ।
ਇੱਕ ਤਾਂ ਇਹਨੂੰ ਆਇਆ ਨਹੀਂ ਪਤਾ ਕਿੰਨੇ ਕਿੰਨੇ ਦੇ ਸੀ। ਹਾਂ ਹਾਂ ਹਾਂ
ਉਹ ਚੋਂ ਆ ਮੋੜਿਆ 80 ਕਿੰਨੇ ਬਣੇ? 220 ਬਾਈ ਹੈ ਨਾ?
ਹਾਂ, 220 ਦੀ ਆਈ ਹੈ।
200 ਫਿਰ 20 220 ਦੀ ਲੈ ਕੇ ਆਇਆ ਤੂੰ।
220 ਦੀ ਬਾਈ।
ਮੈਂ ਕੋਈ ਲਵਾ ਦੇ ਯਾਰ, ਘੁੱਟ ਘੁੱਟ ਕੱਲੇ ਹੀ ਖਿੱਚੀ ਜਾਣਾ ਯਾਰ ਕੋਬਰਿਆ।
ਹੋਰ ਸਾਨੂੰ ਵੀ ਪਿਆ।
ਪਹਿਲਾਂ ਪਹਿਲਾਂ ਬਾਈ ਮੈਂ ਤਾਂ ਆਪਣੀ ਕੋਰੀ, ਆਪਣੇ ਕੋਰੀ ਜੀ ਗਾ
ਚੱਲ ਬੀੜੀ ਪਿਆ ਦੇ ਫਿਰ, ਬੀੜੀ ਤਾਂ ਪਿਆ।
ਭੈਣ ਦੀ ਲੰਨ ਲੈਣੇ, ਆਪ ਤਾਂ ਕੁਛ ਲੈ ਕੇ ਨਹੀਂ ਰੱਖਦੇ
ਉਹ ਫੇਰ ਕਿਉਂ ਆ ਯਾਰ, ਜੇ ਤੇਰੇ ਕੋਲ ਨੇ ਤੂੰ ਪਿਆ ਦੇ, ਐਡੀ ਕਿੱਡੀ ਗੱਲ ਹੈ।
ਕੋਬਰਾ ਯਾਰ ਵੀਡੀਓ ਕਰੀ ਉਹ ਕਰੀ ਜਾਂਦਾ ਯਾਰ ਤੂੰ।
ਹੋਰ ਅਕੋਲ ਆਪਾਂ ਵੀ ਤਾਂ ਕੀ ਫਿਰਦਾ ਉਹ ਕੀ ਲਵਾ ਦੇ ਹੈਂ।
ਤੂੰ ਵੀਡੀਓ ਦੇ ਹੋਰ ਹੋਣਗੀਆਂ ਇਹਦੇ ਲਵੇ। ਉਹ ਦੇਖ ਯਾਰ ਮੰਡਲ ਤਾਂ ਲਈ ਫਿਰਦਾ।
ਉਹ ਕੋ ਚੱਕ ਪਿਆ ਦੇ ਕੋਟ
ਬਾਈ। ਅੜੀ ਫਿਰ ਮੈਂ ਅੜੀ ਇਦੋਂ ਮੁੜ ਕੇ ਆਉਣਾ ਵੀ ਨਹੀਂ ਹੈਗਾ ਅੜੀ, ਚੁੱਪ ਕਰਕੇ ਬਹਿ ਜਾਓ ਬਸ।
ਉਹ ਯਾਰ
ਲੈ ਯਾਰ, ਬਰਾੜੀ ਨਹੀਂ ਹੈਗਾ ਸਾਡਾ।
ਅੜੇ ਬੀੜੀ
ਜਾ ਕੋਬਰਾ ਯਾਰ, ਤੂੰ ਤਾਂ ਲਵਾ ਤਾਂ ਦੇ ਯਾਰ ਘੁੱਟ ਘੁੱਟ ਯਾਰ।
ਬੀੜੀ ਲਾ ਕੇ ਦੇ ਮੈਨੂੰ,
ਨੂੰ ਵੀ ਅਸੀਂ ਵੀ ਲਾ ਲਾਂਗੇ।
ਲਾਈਟਰ ਹੈਗਾ ਤੇਰੇ ਕੋਲ?
ਉਹ ਯਾਰ ਡੱਬੀ ਹੈਗੀ ਆ ਮੈਨੂੰ ਲੱਗਦਾ। ਮੈਂ ਤਾਂ ਉਹ ਵੀ ਸੱਚਿਆ ਆ ਭੈਣ ਕਿਹੜਾ ਵੀ ਹੈਗਾ ਲੈਟਰ ਉਰਾਂ ਦੇ ਤਾਂ ਉਹਨੂੰ ਫੜਾਈ ਜਾਂਦਾ।
ਮੇਰੇ ਲਵੇ ਲੈ ਲਓ
100 ਰੁਪਏ ਤਾਂ ਹੈਗਾ ਇੱਧਰ, ਫੜ ਲਾ ਬਾਕੀ ਦਾ ਆਪਾਂ ਵੀ ਲੈ ਆਵਾਂਗੇ। ਹੈਂ ਗੋਬਰਿਆ, ਤੇਰਾ ਅਸੀਂ ਲਿਆਵਾਂਗੇ, ਪਿਆ ਦੇ ਘੁੱਟ ਘੁੱਟ।
ਦੇ ਨੇ
ਅੱਲਾ ਬਈ, ਮੈਂ ਆਪਣੀ ਮਰਜ਼ੀ ਨਾਲ ਦੇਊਂ ਅੜੀ।
ਤੂੰ ਮਰਜ਼ੀ ਨਾ ਦੇ ਦੇ, ਹੁਣ ਇੰਨਾ ਕਿਹੜਾ ਹੁਣ ਡਾਟਾ ਨਹੀਂ ਪਾਏਗਾ ਸਾਨੂੰ।
ਜਾ ਯਾਰ ਘੁੱਟ ਘੁੱਟ ਤਾਂ ਲਵਾ ਦੇ ਯਾਰ ਕੋਬਰਾ, ਫਿਰ ਅਸੀਂ ਲੈ ਆਵਾਂਗੇ ਯਾਰ ਜਾ ਕੇ
ਠੀਕ ਹੈ, ਦੇਖ ਸਰੀਰ ਕੰਮੀ ਜਾਂਦਾ, ਕੱਚਾ ਬੈਠਾ ਮੈਂ ਆਪ।
ਯਾਰ।
ਮੋੜ ਤੇ ਗਿਆ।
ਤੇ ਪਾਣੀ ਦਾ ਗਲਾਸ ਲਿਆ ਚੰਗਾ।
ਪਾਣੀ ਦਾ ਗਲਾਸ ਲਿਆਉਣੀ। ਕਿੱਥੇ ਗਿਆ ਸੀ ਤੂੰ?
ਆ ਗਿਆ, ਆ ਗਿਆ, ਬਹਿ ਜਾ, ਬਹਿ ਜਾ, ਤੂੰ ਵੀ ਬਹਿ ਜਾ।
ਕਿਵੇਂ ਆ, ਕਿਵੇਂ ਆ, ਕਿਵੇਂ ਆ ਬਾਪੇ?
ਬੂ ਮੈਂ
ਹੈਲੋ ਗੱਲ ਲਗਾ ਭੈਣ ਦਾ ਕਦਮ
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ,
ਉਹ ਭੈਣ ਦੇ
ਕਾ ਬੀਬੀ
ਬਹਿ ਜਾ,
ਖਸਮ ਦੇ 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 ਮੈਂ
ਚੰਗਾ
ਵੇ ਖੜ ਜਾ,
ਨਾ ਮੈਂ ਆ ਗਾਲ ਗਾਲ ਦਿੰਦਾ ਤੇਰਾ
ਮਾਰੀ ਨਾ ਹੈ।
ਬਹਿ ਜਾ, ਬਹਿ ਜਾ।
ਪਤੰਦਰ, ਹਜੇ ਇਹਨੂੰ ਰਿਸ਼ਤਾ ਭਾਲਦੀਆਂ।
ਕਿੱਥੇ ਗਿਆ? ਆ ਗੱਲਾਂ ਥੱਲੇ ਰੱਖ ਲੈ। ਕਿੱਥੇ ਗਿਆ ਸੀ?
ਕਹਿ ਬੀਬੀ
ਹਾਂ ਠੀਕ ਆ ਪੁੱਤ, ਠੀਕ ਆ। ਕਿੱਥੇ ਗਿਆ ਸੀ?
ਇੱਥੇ
ਦੱਸ ਦੱਸ ਹੁਣ ਹੋ ਜੂ, ਹੋ ਜੂ ਭੈਣ ਦੇ ਖਸਮ ਨੂੰ ਦੇਖ ਜਰਾਬਾਂ।
ਵੇ ਸਿਆਣਾ ਬਣ ਜਾ, ਵੇ ਸਿਆਣਾ ਬਣ ਜਾ, ਵੇ ਤੂੰ ਕਿਉਂ ਨਹੀਂ ਸੁਧਰਦਾ?
ਹਾਂ
ਕੀ ਹੋ ਗਿਆ
ਤੇਰੀ ਰਿਸ਼ਤੇ ਬਾਰੇ ਨਹੀਂ
ਬਾਪੇ? ਆ ਗਈ ਸੀ ਓਏ ਆ ਚੱਕਾ
ਮੈਂ ਮੂੰਹ ਤੇ ਮਾਰੂੰ ਕੁੜੀ ਦੇ ਖਸਮ ਦੇ।
ਓਏ ਆ ਕੱਸਾ ਦੇ ਗਿਆ ਸੀ ਤੇਰਾ ਮੈਂ
ਕੋਈ ਨਾ ਕੋਈ ਨਾ ਹਾਂ
ਬੇਟੇ, ਕਿਤੇ ਤੇਰੇ ਵੀ ਕੱਛਾ ਪਾਇਆ। ਟਿਕ ਜਾ,
ਇਹ ਤਾਂ ਸੋਹਣਾ ਫੁੱਲਾਂ ਵਾਲਾ ਦੇਖ ਖੁਰਕ ਖੁਰਕ ਕਰੀ ਉਰੇ।
ਪਿਓ ਵਰਗੇ ਲੱਛਣ ਕਰਦਾ।
ਆ ਸਾਰਾ ਬਾਹ ਨਹੀਂ ਜਾਂਦਾ ਹਰੇ, ਇਹਦੀ ਭੂਆ ਲਵੇ ਲੈ ਗਿਆ ਉੱਥੇ ਆਪਦੇ ਆਪਦੇ ਫੁੱਫੜ ਨੂੰ ਬੋਲਦਾ ਖੁਰਕ ਕਰੀ ਗਿੱਟਾ ਮੂਹਰੇ ਕਰਤਾ ਲੈ।
ਬਸ ਕਰ ਹੁਣ। ਗੱਲ ਸੁਣ ਮੇਰੀ, ਗੱਲ ਸੁਣ ਮੇਰੀ। ਤੂੰ ਹਨਾ ਵੱਡਾ, ਠੀਕ ਹੈ?
ਹਾਂ
ਹੁਣ ਤੂੰ ਆ ਜਵਾਕਾਂ ਵਾਲੀਆਂ ਹਰਕਤਾਂ ਦੇ ਛੱਡ। ਤੇਰਾ ਆਪਾਂ ਰਿਸ਼ਤਾ ਕਰਾਂਗੇ, ਤੇਰੀ ਵਹੁਟੀ ਲੈ ਕੇ ਆਵਾਂਗੇ।
ਹੈ
ਹਾਂ, ਤੇਰੀ ਬਹੂ ਲਿਆਵਾਂਗੇ, ਤੈਨੂੰ ਸੋਹਣਾ ਜਿਹਾ ਤੈਨੂੰ ਵਿਆਹ ਕਰਕੇ ਤੇਰਾ ਸੋਹਣੀ ਜਿਹੀ ਗੱਡੀ ਲਿਆ ਕੇ ਦੇਵਾਂਗੇ ਤੈਨੂੰ।
ਕੁੜੇ ਕੁੜੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕ ਗੱਲ ਚੰਗੀ ਭਲੀ ਭਾਈ ਭਾਂ ਦੀ ਦੱਸਦਾ, ਚੰਗੇ ਵਾਹਿਗੁਰੂ ਨੇ ਇੱਜ਼ਤ ਬਖਸ਼ੀ ਆ, ਦੋ ਖੁੱਡ ਵਾਹਣ ਦੇ ਹੈਗੇ ਨੇ, ਇਹਨੂੰ ਵਿਆਹੁੰਦੀ ਵਿਆਹੁੰਦੀ ਛੋਟਾ ਨਾ ਰੱਖ ਲਈ, ਇਹਦਾ ਹੁੰਦਾ ਨਹੀਂ ਹੈਗਾ।
10 ਰੁਪਏ ਦੇ ਦੇ। ਉਹ ਆਏਗਾ ਮੈਨੂੰ ਹੁੰਦਾ, ਤੂੰ 10 ਰੁਪਏ ਦੇ ਦੇ ਉਹ ਲੈਣਾ।
ਗੱਲ ਸੁਣ ਲੈ ਮੇਰੀ, ਚੁੱਪ ਕਰ।
ਮੈਂ ਗੱਲ ਤਾਂ ਕਰ ਲੈਣ ਤੇ ਤੇਰੀ ਮਾਂ ਨਾਲ ਕਿਉਂ ਕੁੱਤਿਆਂ ਵਾਂਗੂ ਭਕਾਈ ਮਰੀ ਜਾਂਦਾ ਰਹਿਣਾ।
ਗੱਲ ਕਰ ਲਈ, 10 ਰੁਪਏ ਦੇ ਦੇ, ਚੂਪੇ ਲਿਆਉਣਾ, ਕੁੱਕੀਆਂ ਉਹ ਆਏ ਚੁਸਕੀਆਂ
ਕੋਈ ਨਾ, ਮੈਂ ਆਪੀ ਦਵਾ ਲਿਆਉਂ ਤੈਨੂੰ।
ਬੇ ਕਿਹੜਾ ਚੁੱਪਾ ਵਾ, ਚੁੱਪ ਕਰਕੇ ਗੱਲ ਸੁਣ।
ਚੁਸਕੀਆਂ ਲਿਆਉਣੀਆਂ।
ਹਾਂ,
ਬੇ ਚੁੱਪ, ਜਦੋਂ ਵੱਡੇ ਗੱਲ ਕਰਦੇ ਨੇ ਛੋਟੇ ਨਹੀਂ ਬੋਲਦੇ ਹੁੰਦੇ।
ਹਾਂ ਹਾਂ, ਤੂੰ ਬੋਲਣਾ ਬਾਪੇ ਓਏ।
ਉਥੋਂ ਕੁੜੀ ਦੇ ਖਸਮ ਨੂੰ ਕੁੜੀ ਵਾਲੇ ਲਿਆ ਮੈਂ ਦੇਖਣ ਵਾਸਤੇ, ਵਿਚੋਲਾ ਲਿਆ, ਮੈਂ ਤਾਂ ਜਲੂਸ ਕੱਢ ਦੂੰ ਮੇਰਾ। ਇਹ ਬਣੀ ਬਣਾਈ ਪਹਿਲਾਂ ਮੈਂ ਸਾਡੇ ਮੱਘਰ ਦੀ ਪਿੰਡ 'ਚ ਕਿੰਨੀ ਬਣੀ ਹੋਈ ਆ ਹੁਣ।
ਤੂੰ ਤਾਂ ਇੱਥੋਂ ਦੀ
ਉਹ ਕਿਉਂ ਯਾਰ ਤੂੰ ਟਿਕ ਜਾ ਯਾਰ, ਚੁੰਡੀਆਂ ਵੱਢੀ ਜਾਂਦਾ ਲੈ ਤੂੰ।
ਤੇਰੇ ਵੀ ਉਹੀ ਲੱਛਣ ਨੇ।
ਹਾਂ,
ਮੱਗਰ ਦਾ ਜੂਠਾ ਤੂੰ ਖਾਦਾ, ਬਘੇਲਾ ਤੈਨੂੰ ਐਵੇਂ ਥੋੜੀ ਕਹਿੰਦੇ ਨੇ।
ਕੀ ਕੀ ਕੋਈ ਮੇਰੇ ਬਾਰੇ ਪਿੰਡ 'ਚ ਕਿਸੇ ਨੇ ਦੱਸਿਆ, ਕੋਈ ਲਾਂਭਾ ਦਿੱਤਾ ਮੇਰੇ ਬਾਰੇ ਵੀ?
ਗੱਲਾਂ ਮਾਰਦਾ ਤੇ ਚੰਗਾ ਲੈਂਦਾ ਵੀ ਕੌਣ ਤੁਹਾਡੇ ਬੰਦੇ ਨੇ ਕੀ ਚੰਗਾ ਕੰਮ ਕਰਤਾ?
ਹਾਂ
ਫਿਰ ਮੈਂ ਕੀ ਬੁਰਾ ਕਰਤਾ,
ਬਾਪੇ
ਬੇ ਬਸ ਤੂੰ ਤਾਂ ਇੱਥੇ ਅੱਖਾਂ ਪਿੱਛੀਆਂ ਨਾ
ਕੀ ਬੁਰਾ ਕਰਤਾ ਦੱਸ ਦੇ।
ਬਾਪੇ
ਹਾਂ,
ਸਾਡੇ ਤੇ ਚੀਚੀਆਂ ਲੈਣ ਜਾਣਦਾ।
ਤੂੰ ਬੁੱਧੂ ਆ ਭੈਣ ਯਾਰ।
ਹਾਏ ਓਹੋ ਬੇ ਟਿਕ ਜਾ, ਟਿਕ ਜਾ।
ਭੈਣ ਦੇ ਖਸਮਾਂ ਦੇ ਦੇ ਆ, ਭੈਣ ਦਾ ਕੰਡਾ ਜਿਹਾ ਨਾ ਹੋਵੇ।
ਤੂੰ ਉਹਦੇ ਕੰਨੀ ਨਾ ਧਿਆਨ ਦੇ, ਤੂੰ ਮੇਰੀ ਗੱਲ ਸੁਣ। ਕੋਈ ਸੁਣਦਾ ਕਿਰਦਾ ਰਸਤਾ, ਇਹੋ ਜਿਹਾ ਰਿਸ਼ਤਾ ਲੱਭ ਕੇ ਲੈ ਕੇ ਆ ਜਿਹੜਾ
ਮੈਂ ਤੈਨੂੰ ਯਾਰ ਅੱਜ ਉਹ ਕੀ ਕਹਿੰਦੇ ਹੁੰਦੇ ਨੇ, 100 ਹੱਥ ਰੱਸਾ ਸਿਰੇ ਤੇ ਗੰਢ, ਇਹਦਾ ਹੁੰਦਾ ਨਹੀਂ ਹੈਗਾ।
ਸਿਰ ਤੇ ਗੰਢ। ਮੈਨੂੰ ਕੋਈ ਲੰਗੜੀ ਲੂਲੀ ਚੱਲ ਜੂਗੀ, ਮੇਰੇ ਪੁੱਤ ਦਾ ਨਾ ਰਿਸ਼ਤਾ ਹੋਣਾ ਚਾਹੀਦਾ।
ਮੈਂ ਤੈਨੂੰ ਐਂ ਕਹਿੰਦਾ ਛੋਟੇ ਛੋਟੇ ਨੂੰ ਵਿਆਹ ਲਈਏ।
ਹਾਂ ਨਾ, ਛੋਟੇ ਨੂੰ ਮੈਂ ਪਹਿਲਾਂ ਨਹੀਂ ਕਰਦੀ, ਪਹਿਲਾਂ ਮੈਂ ਵੱਡੇ ਦਾ ਕਰੂੰਗੀ। ਕਿਉਂ ਮੇਰਾ ਮੁੰਡਾ ਹੀ ਡੋਬਣਾਗਾ ਮੈਂ, ਕੱਲ ਨੂੰ ਕੌਣ ਰੋਟੀ ਦੇਊਗਾ ਉਹਨੂੰ?
ਮੇਰਾ ਵੀ ਜੀ ਕਰਦਾ ਮੇਲਣਾ ਨੱਚਦੀਆਂ ਦੇਖਣ ਨੂੰ,
ਤੇਰਾ ਤਾਂ ਅੱਗ ਅੱਗ ਤੇਰੇ ਸਿਰ ਤੇ ਸਵਾਹ ਪਾ ਦੂੰਗੀ ਮੈਂ। ਹਾਂ, ਅੱਗ ਅੱਗ ਕਰਦਾ ਇਹ ਲੱਛਣ ਵੇਖ, ਸ਼ਰਮ ਮੰਨ ਤੂੰ।
ਲਾਲ ਲਹਿੰਗਾ ਪਵਾ ਕੇ ਐਂ ਦੱਸ ਦੱਸ ਦੇ ਐਂ ਚੁੰਮ ਕੇ ਮਾਰੂ ਤੇਰੇ ਉੱਪਰ ਦੀ।
ਵੀ ਮੈਂ ਤਾਂ ਊਂ ਵੀ ਸੋਹਣੀ ਆ, ਫਿਰ ਦੇਖੇ ਇੰਨਾ ਚਾਅ ਤਾਂ ਚੜਦਾ ਮੈਨੂੰ, ਕਿੰਨਾ ਕੁਛ ਕਰਨਾ ਪੈਂਦਾ।
ਹਾਂ, ਆਂਡਣਾ ਗਵਾਂਢਣਾ ਸਾਰੀਆਂ ਸੱਦੂ
ਤੂੰ ਆਪ ਸਿਆਣਾਗਾ, ਪਤਾ ਹੀ ਹੈ ਮੈਨੂੰ, ਤੂੰ ਗਵਾਂਢਣਾ ਜੋਗਾ ਹੀ ਆ।
ਸੱਦੂ, ਛਿੰਦੀ ਵਰਗੀਆਂ ਮਾਰਦੀਆਂ ਵਾਲੇ
ਹਾਂ, ਚਿੰਦੀ ਵਰਗੀਆਂ ਤੇਰੀਆਂ ਖਾਖਾਂ ਪਾੜ ਜੂ ਚੌਰਿਆ, ਕੋਈ ਖਾਖਾਂ ਨਹੀਂ ਪਾੜ ਜੂਗਾ ਤਾਂ।
ਐ ਮੱਚੀ ਜਾਇਆ ਕਰ ਭੈਣ ਦੇ ਖਸਮ ਦੀ।
ਤੂੰ ਮੇਰੀ ਗੱਲ ਸੁਣ ਲੈ, ਸਿੱਧੀ ਜੀ ਗੱਲ ਆ।
ਕੋਈ
ਪੜਿਆ ਛੋਟਾ ਆਉਣ ਵਾਲਾ ਗਾ, 2:30 ਵਜੇ ਆ ਜਾਊਗਾ, ਉਹ ਗਿਆ ਗਾ।
ਛੋਟਾ ਕਿੰਨੇ ਵਜੇ ਆਉਂਦਾ ਹੁੰਦਾ ਹੈਗਾ? ਹਾਂ ਹਾਂ,
ਤੇ ਮੈਂ ਤੈਨੂੰ ਕਹਿਣੀ ਪਹਿਲਾਂ ਵੱਡੇ ਦੀ ਗੱਲ ਕਰ, ਫੇਰ ਕਰਾਂਗੇ ਛੋਟੇ ਦੀ। ਉਹ ਨਾ ਹੋਵੇ ਵੀ ਪਹਿਲਾਂ ਆਪਾਂ ਛੋਟਾ ਵਿਆਹ ਕੇ ਵੱਡਾ ਵਿਚਾਲੇ ਰਹਿ ਗਏ, ਐ ਨਹੀਂ ਮੈਂ ਕਰਨਾ ਹੈਗਾ।
ਰੋਜ਼ ਦਾ ਭਾਈ ਤੇਰਾ ਇਹ ਕਲੇਸ਼ ਮੈਨੂੰ ਤਾਂ ਲੋਟ ਨਹੀਂ ਲੱਗਦਾ ਹੈਗਾ। ਵੱਡੇ ਨੂੰ ਤੇਰੇ ਪਿਓਾਂ ਨੂੰ ਵਿਚੋਲਿਆਂ ਨੂੰ ਲਿਆ ਕੇ ਕੋਲੇ ਬਿਠਾ ਦੂੰ, ਜੇ ਇਹਨੇ ਛੋਟੇ ਨੇ ਜੇ ਵੱਡੇ ਨੇ ਵਹਿਬਤ ਕਰਤੀ, ਮੈਂ ਤੇਰੀ ਗੁੱਤ ਨਹੀਂ ਕੁੱਟੂ, ਮੈਂ ਤੈਨੂੰ ਦੱਸਤੀ ਗੱਲ।
ਮੇਰੀ ਗੱਲ ਤਾਂ ਸੁਣ, ਤੂੰ ਸਾਰੀ ਉਮਰ ਗੁੱਤਨੀਆਂ ਕੁੱਟਦੀ ਆਇਆ, ਕਦੇ ਕੋਈ ਬੰਦਾ ਵੀ ਕੁੱਟ ਕੇ ਦੇਖ ਲਿਆ ਕਰ।
ਬੰਦਾ ਕੁੱਟ ਕੇ ਦੇਖ ਲਿਆ ਕਰ।
ਤੂੰ ਕੋਈ ਇਹੋ ਜਿਹਾ ਰਿਸ਼ਤਾ ਲੱਭ ਲਾ, ਕੋਈ ਛੋਟੀ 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 ਹੁੰਦੀ ਆ, ਜਵਾਕਾਂ ਵਾਲੀ ਲਿਆਵਾਂਗਾ ਆਪਾਂ, ਪਿੰਡ ਚ ਰੌਲਾ ਨਾ ਪਾ ਉਹਨਾਂ ਨੂੰ।
ਮੈਂ ਕਿਸੇ ਬਗਾਨੇ ਖੂਨ ਨੂੰ ਮੈਂ ਆਪਦਾ ਹਿੱਸਾ ਨਹੀਂ ਦਿੰਦਾ ਹੈਗਾ, ਜਵਾਕਾਂ ਲਈ ਲੱਭ ਲਾ, ਆਪ ਜੰਮ ਲੈ, ਜੇ ਦਿਮਾਗ ਹੋਵੇ ਜੇ ਤਾਂ ਵਿਆਹ ਕਰਾਊ, ਜੇ ਵਿਆਹ ਹੋਊ ਤਾਂ ਜੰਮੂਗਾ।
ਫਿਰ ਕੋਈ ਲਾਂਗੜੀ ਲੂਲੀ, ਫਿਰ ਕੋਈ ਲਾਂਗੜੀ ਲੂਲੀ ਲੱਭ ਲਿਆ।
ਆ ਲਾਂਗੜੀ ਲੂਲੀ ਲੱਭ ਲਾ,
ਤੇਰੀ ਥਾਂ ਤੇ ਮੈਂ ਹੋਵਾਂ, 36 ਰਿਸ਼ਤੇ ਕਰਵਾ ਦਾਂ ਹੱਥਾਂ ਨੂੰ ਆਪਦੇ ਤਾਂ।
ਸੱਤੀ ਰਿਸ਼ਤੇ ਕਰਾ ਦੇ।
ਤੇਰੀਆਂ ਅੱਖਾਂ ਤਾਂ ਬਥੇਰੀਆਂ ਤੀਵੀਆਂ ਕੰਨੀ ਵਗ ਜਾਂਦੀਆਂ ਨੇਗੀਆਂ। ਹਾਂ,
ਬੁੱਗੀ ਕਰੀਏ।
ਕੋਈ ਬੁੱਗ ਪਰੇ ਮਰ, ਜਵਾਕ ਨਹੀਂ ਕਰੇ ਸ਼ਰਮ ਕਰ ਚੌਰਾਂ ਨੂੰ। ਬੁੜਾ ਤਾਂ ਹੋ ਗਿਆ ਤੂੰ, ਨਾ ਅੜਿਆ ਨਾ ਲੋਟ ਨਹੀਂ ਆਉਂਦਾ।
ਇੱਕ ਗੱਲ ਭੈਣ ਦੇ ਖਸਮ ਦੀ, ਤੂੰ ਨਾ ਕਦੇ ਢਾਹ ਕਰਾਈ।
ਨਾ ਨਾ ਨਾ, ਮੇਰੀ ਗੱਲ ਸੁਣ ਲਾ, ਮੈਂ ਚੱਲੀ ਆ ਹੁਣ ਜਵਾਕ ਕੋਲੇ। ਦੇਖ ਮੁੰਡਾ ਪਤਾ ਨਹੀਂ ਕੀ ਮੰਗਦਾ ਹੁਣ ਅੰਦਰ, ਰੋਟੀ ਪਾਣੀ ਦੇਖਦੀ ਆ ਉਹਦਾ ਮੈਂ। ਤੇ ਤੂੰ ਛੋਟੇ ਵਾਰ ਤਾਂ ਗੱਲ ਬਾਅਦ ਚ ਕਰੀ।
ਉਹ ਦੁਕਾਨ ਤੋਂ ਉਹਨੂੰ ਦਬਾ ਲਿਆ ਮੈਂ ਭੈਣ ਦਾ ਖਸਮ। ਜਦੋਂ ਆਥਣੇ ਮੋੜਾਂ ਤੇ ਬਹਿਨੇ ਆ ਨਾ, ਉੱਥੇ ਜਾ ਕੇ ਹਰੇਕ ਬੰਦਾ ਕਹੇ, ਹਰੇਕ ਬੰਦੇ ਲਵੇ ਕਹਿ ਦਿੰਦਾ ਮੈਨੂੰ ਦਬਾਉਂਦਾ ਨਹੀਂ, ਚੀਜ਼ ਨਹੀਂ ਦਬਾਉਂਦਾ, ਆਹ ਨਹੀਂ ਦਬਾਉਂਦਾ, ਬਾਹ ਨਹੀਂ ਦਬਾਉਂਦਾ। ਉਹ ਕੱਲ ਖੁੰਡਾਂ ਤੇ ਬੋਲਦਾ ਆਪਦੇ ਤਾਏ ਨੂੰ, ਉਹਨੂੰ ਆਪਣਾ ਨਹੀਂ ਸਿੰਦਰ ਤਾਏ ਨੂੰ, ਤਾਇਆ ਪਾਸਾ ਜਾ ਕਰਕੇ ਇੱਥੇ ਖੁਰਕ ਕਰੀ ਲੈ।
ਹੂੰ ਹੂੰ
ਇਹ ਕੋਈ ਚੱਜ ਦੀਆਂ ਗੱਲਾਂ ਨੇ ਕੁੜੀ ਚੋਰ ਦੀਆਂ?
ਵੇ ਜਵਾਕ ਨਿਆਣਾ, ਕੋਈ ਨਾ ਫਿਰ
ਉਹ ਨਿਆਣਾ ਕੇ ਬੀਮਾ ਤਾਂ ਲੱਗਿਆ ਪਿਆ।
ਦੱਸ ਕਿਉਂ ਨੇ ਮੇਰੇ ਮੂੰਹ ਚੋਂ ਹੋਰ ਹੀ ਨਿਕਲਦਾ ਸੀ। ਛੱਡ ਪਰੇ, ਜਵਾਕ ਆ, ਜਵਾਕ ਹੀ ਕਰਦੇ ਹੁੰਦੇ ਆ।
ਇੱਕ ਤਾਂ ਉਹਦੀ ਆਹ ਹੱਥ ਪਹਿਲਾਂ ਸੁਧਾਰ ਆ, ਇਹ ਖੁਰਕ ਖੁਰਕ ਹਰੇਕ ਥਾਵੇਂ ਕਹਿੰਦਾ, ਕਦੇ ਦਾ ਗਿੱਟਾ ਪਰ ਇਹਦੀ ਭੂਆ ਲਵੇ ਲੈ ਗਿਆ। ਅੱਜ ਜਦੋਂ ਮੈਂ ਆਪਣੀ ਦੀਵਾਲੀ ਦਾ ਸੰਧਾਰਾ ਦੇਣ ਗਿਆ, ਆਪਦੇ ਫੁੱਫੜ ਨੂੰ ਕਹਿੰਦਾ, ਫੁੱਫੜਾ ਗਿੱਟੇ ਤੇ ਖੁਰਕ ਕਰੀ ਲੈ, ਦੱਸ ਲੈ।
ਹਾਂ, ਕੋਈ ਨਹੀਂ, ਸੁਧਰ ਜੂਗਾ।
ਖੁਰਕ ਵਾਲੀ ਗੱਲ ਤੋਂ ਰੋਕ ਲੈ ਇਹਨੂੰ, ਹੋਰ ਠੀਕ ਆ।
ਕੱਲੂ ਬਾਬੇ ਤੋਂ ਦਵਾਈ ਦਵਾ ਕੇ ਲੈ ਕੇ ਆਉਂਗੀ ਇਹਨਾਂ ਨੂੰ ਮੈਂ।
ਕਦੇ ਚੁੰਡੀ ਵੱਢ ਲੂਆ, ਹੁਣ ਦੋ ਮੇਰੇ ਵੱਢ ਗਿਆ ਲੈ ਗਿਆ ਤੇ ਜਦੋਂ ਮੈਂ ਫਿੱਡਾ ਲਾਇਆ
ਛੋਟੇ ਛੋਟੇ ਨੂੰ ਵੀ ਦੇਖ ਕੇ ਆਈ, ਉੱਥੇ ਅੱਡੇ ਤੇ ਆਇਆ ਹੋਊਗਾ ਉਹ, ਬੱਸ ਉਤਰਿਆ ਹੋਊਗਾ।
ਹੈ। ਛੋਟਾ ਆਉਂਦਾ ਨਾ ਹੋਵੇ, ਆਉਣ ਦਾ ਟਾਈਮ ਹੋਇਆ ਪਿਆ ਮੈਨੂੰ ਲੱਗਦਾ ਉਹਦਾ।
ਦੇਖ ਤਾਂ ਸਹੀ ਫੋਨ ਦੇਖ, ਕੀ ਕੀ ਕੁਛ ਹੋ ਗਿਆ, ਕੀ ਟਾਈਮ ਹੋ ਗਿਆ
2:37 ਹੋ ਗਏ, 2:30 ਵਾਲੀ ਤੇ ਆ ਜਾਂਦਾ ਹੁੰਦਾ ਅੱਗੇ ਤਾਂ।
ਅੱਜ? ਕੀ ਹੋ ਗਿਆ ਫਿਰ ਮੁੰਡੇ ਨੂੰ?
ਸੁਰਖੀ ਜਮਾ ਚੁੰਨੀ ਨਾਲ ਦੀ ਲਾਈ ਬੈਠੀਆਂ ਲੱਗ ਜਾ ਲਵੇ।
ਓਹੋ ਅੜਿਆ, ਮੇਰੀ ਗੱਲ ਤਾਂ ਸੁਣ ਲਾ।
ਹਾਂ
ਤੂੰ ਜਿਹੜੀ ਗੱਲ ਵਾਸਤੇ ਆਪਾਂ ਬੈਠੇ ਆ ਨਾ, ਉਹੀ ਗੱਲ ਕਰਿਆ ਕਰ।
ਹਾਂ,
ਆਏ ਹੁਣ ਜਵਾਕ ਵੱਡੇ ਹੋ ਰਹੇ, ਹੁਣ ਤੂੰ ਸ਼ਰਮ ਮੰਨਿਆ ਕਰ।
ਦਿਲ ਤਾਂ ਹਜੇ ਬਘੇਲ ਦਾ ਸੋਹਣਾ ਜਾ,
ਬਸ ਹੋਰ ਹੀ ਗੱਲਾਂ ਕਰ, ਚੰਗਾ ਮੇਰੇ ਜਾਨ ਨਹੀਂ ਆਉਂਦਾ।
ਦਿਲ ਤਾਂ ਛੋਟਾ ਜਾ ਮੱਚਣੀਏ ਗਾੜੀਏ ਗਾੜੀਏ ਮੰਨ ਲਾ।
ਬਸ ਮੈਨੂੰ ਨਹੀਂ ਪਤਾ, ਨਾ ਨਾ ਨਾ, ਮੈਨੂੰ ਨਾ ਛੇੜਾ ਤੂੰ। ਹਾਂ, ਨਾ ਨਾ।
ਸਿੰਦਰਿਆ, ਬੂਟੀਆਂ ਇਹ ਸੂਟ ਪਾਉਣੇ ਬੰਦ ਕਰ ਦੇ।
ਕਿਉਂ ਬੰਦ ਕਰਦਾ? ਕੀ ਗੱਲ ਹੋ ਗਈ?
ਵੱਡੀ ਕੁੜੀ ਵਿਆਹੁਣ ਵਾਲੀ ਐ, ਸ਼ਰਮ ਕਰਿਆ ਕਰ।
ਅੱਛਾ, ਜੇ ਵੱਡੀ ਕੁੜੀ ਵਿਆਹੁਣ ਵਾਲੀ ਹੋ ਗਈ ਫਿਰ ਮੈਂ ਨਾ ਪਾਵਾਂ ਕੁਛ, ਆਈਂ ਤੁਰੀ ਫਿਰਾਂ?
ਲੋਕ ਮੈਨੂੰ ਕੀ ਤਾਨੇ ਮਿਹਣੇ ਮਾਰਨਗੇ ਵੀ ਕੁੜੀ ਵਿਆਹੁਣ ਹੀ ਹੋਈ ਪਈ ਆ, ਉਹਦੀ ਮਾਂ ਫੁੱਲਾਂ ਸੂਟ ਬੂਟੀਆਂ ਪਾਉਂਦੀ ਐ।
ਆਹ ਤਾਨੇ ਮਿਹਣੇ ਮਾਰਨਗੇ ਲੋਕਾਂ ਦੀ। ਪਾਉਣੇ ਹੀ ਪੈਂਦੇ ਨੇਗੇ। ਹਾਂ,
ਉਮਰ ਦਾ ਲਿਹਾਜ਼ ਦੇਖੀਦਾ ਹੁੰਦਾ।
ਕਿ ਉਮਰ ਨੂੰ ਮੈਂ ਕੀ ਗਾਹਾਂ ਬੁੜੀ ਹੋ ਗਈ, ਮੇਰੇ ਕੀ ਮੂੰਹ ਚੋਂ ਦੰਦ ਨਿਕਲ ਗਏ? ਹੈਂ,
ਕੁੜੀ ਦੀ ਸੋਚ ਐ, ਸਮਾਂ ਕਿਹੋ ਜਿਹਾ ਚੱਲਦਾ।
ਕੋਈ ਨਾ, ਸਮਾਂ ਕੀ ਗਾਹਾਂ ਘਰੇ ਖੱਟ ਸੱਟ ਕੇ ਜਾਂਦਾ ਖਾਣ ਪੀਣ ਨੂੰ।
ਨਹੀਂ ਨਹੀਂ, ਮੈਨੂੰ ਤਾਂ ਦਿਨ ਰਾਤ ਸੋਚ ਵੱਡ ਵੱਡ ਖਾਂਦੀ ਆ ਵੱਡੀ ਕੁੜੀ ਦੇ ਵਿਆਹ ਦੀ।
ਅੱਛਾ, ਕੋਈ ਗੱਲ ਨਹੀਂ, ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਆਪਾਂ ਕੁੜੀਆਂ ਦੇ ਘਰ ਵਸਾਈਏ।
ਹਾਂ,
ਹੈਂ, ਜੇ ਕੋਈ ਤੈਨੂੰ ਚੰਗਾ ਬੰਦਾ ਦੀਂਦਾਗਾ, ਕੋਈ ਘਰ-ਬਾਰ ਵਧੀਆ ਦੀਂਦਾ, ਆਪਾਂ ਕੁੜੀ ਦਾ ਕਰ ਦਿੰਨੇ ਆਂਗੇ।
ਮੈਨੂੰ ਤਾਂ ਦੋ ਤਿੰਨ ਮੇਰੇ ਮਿੱਤਰਾਂ ਨੇ ਵੀ ਦੱਸ ਪਾਈ ਆ।
ਲੈ ਫਿਰ ਤਾਂ ਸਭ ਤੋਂ ਵਧੀਆ ਗੱਲ ਆ।
ਮੈਂ ਤਾਂ ਸੰਗਦਾ ਹਜੇ ਤੇਰੇ ਕੋਲ ਗੱਲ ਨਹੀਂ ਸੀ ਕਰਦਾ।
ਲਾ ਫੋਟ ਮੈਥੋਂ ਕਾਹਦੀ ਸੰਗ ਲੈ, ਤੇਰੀ ਜੀਵਨ ਸਾਥ ਨਾ ਮੈਂ ਕੋਈ ਗਲਤ ਰਾਹ ਸਲਾਹ ਥੋੜੇ ਦਊਂ।
ਤੂੰ ਨਹੀਂ, ਉਹ ਤਾਂ ਹੈ ਸਿੰਦਰੇ, ਉਹ ਤਾਂ ਮੈਨੂੰ ਪਤਾ, ਤੂੰ ਮੇਰਾ ਧੁਰ ਤੋਂ ਲੈ ਕੇ ਧੁਰ ਤੱਕ ਸਾਥ ਦਿੱਤਾ, ਐਂ ਤਾਂ ਮੈਨੂੰ ਤੇਰੇ ਤੇ ਮਾਣ ਹੈ।
ਹਾਂ, ਲੈ ਜੀ ਸਦਕੇ।
ਜਿੱਥੇ ਤੱਕ ਤੂੰ ਮੇਰੇ ਨਾਲ ਖੜੀਆਂ ਮਾੜੇ ਸਮਿਆਂ 'ਚ, ਕੋਈ ਨਹੀਂ ਅੱਜ ਤੱਕ ਮੇਰੇ ਨਾਲ ਖੜਿਆ।
ਉਹੀ ਤਾਂ ਤੈਨੂੰ ਮੈਂ ਕਹਿਣੀ ਆ, ਇਹ ਤਾਂ ਮੈਂ ਆ ਜਿਹੜੇ ਤੇਰੇ ਨਾਲ ਗਰੀਬੀ 'ਚ ਵੀ ਕੱਟ ਗਈ, ਅਮੀਰੀ 'ਚ ਵੀ ਕੱਟ ਗਈ, ਧੁੱਪਾਂ ਛਾਵਾਂ 'ਚ।
ਹਾਂ ਸਿੰਦਰੇ,
ਕੋਈ ਹੋਰ ਤੀਵੀਂ ਹੁੰਦੀ ਨਾ ਹੁਣ ਨੂੰ ਬਾਏ ਬਾਏ ਨਿਕਲ ਜਾਂਦੀ।
ਨਾ ਨਾ, ਨਿਕਲ ਜਾਂਦੀ ਬਹਿ ਬਹਿ, ਸਹੀ ਗੱਲ ਆ।
ਹਾਂ,
ਤੂੰ ਵੱਡੀ ਕੁੜੀ ਨੂੰ ਪੁੱਛੀ ਆਪਣੀ ਨੂੰ।
ਲੈ ਕੁੜੀਆਂ ਤਾਂ ਆਪਣੀਆਂ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਧਰੇ, ਆਪਣੇ ਤੋਂ ਉੱਤੇ ਨੇ ਉਹ। ਜਿੱਥੇ ਮੈਂ ਕਹਿੰਦਾ ਮਜਾਲ ਆ ਕੁੜੀਆਂ ਇੰਚ ਬਾਹਰ ਹੋ ਜਾ ਮੇਰੇ ਤੋਂ।
ਨਹੀਂ ਫੇਰ ਵੀ ਸਿੰਦਰੇ, ਅੱਜ ਕੱਲ ਸਮੇਂ ਦਾ ਪਤਾ ਨਹੀਂ ਤਾਂ ਬੱਚਿਆਂ ਤੋਂ ਗਲਤੀਆਂ ਵੀ ਹੋ ਜਾਂਦੀਆਂ। ਤੂੰ ਵੱਡੀ ਕੁੜੀ ਨਾਲ ਰਾਏ ਮਸ਼ਵਰਾ ਕਰੀ, ਮੈਨੂੰ ਇਹ ਗੱਲ ਕਰਦੇ ਨੂੰ ਸੰਗ ਸ਼ਰਮ ਆਉਂਦੀ ਆ ਬੱਚੇ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਵੱਡੀ ਕੁੜੀ ਨਾਲ ਆਪੀ ਗੱਲ ਕਰਨ ਨੂੰ। ਸਵੀਟੀ ਤੇ ਉਹ ਦੋਹੇ ਇੱਕ ਦੂਜੀ ਦੇ ਸਾਹਾਂ 'ਚ ਸਾਹ ਲੈਂਦੀਆਂ ਨੇ।
ਬਸ ਤੂੰ ਬੱਚਿਆਂ ਨੂੰ ਪੁੱਛ, ਵੱਡੀ ਕੁੜੀ ਨੂੰ ਪੁੱਛ ਆਪਣੀ ਨੂੰ, Sweety ਨਾਲ ਵੀ ਰਾਏ ਕਰ।
ਹਾਂ
ਉਹਨੂੰ ਪੁੱਛ ਵੀ ਪੁੱਤ ਤੇਰਾ ਵਿਆਹ ਕਰਦੀ ਆ, ਸਾਨੂੰ ਹੁਣ ਦਿਨ ਰਾਤ ਸੋਚ ਵੱਡ ਵੱਡ ਖਾਂਦੀ ਆ ਉਹਦੇ ਵਿਆਹ ਦੀ।
ਬੇ ਤੂੰ ਗੱਲਾਂ ਕਹੇ ਜੀਆਂ ਕਰਦਾ ਮਰਨਿਆ, ਹੁਣ ਆਪਾਂ ਉਹਨੂੰ ਪੁੱਛਾਂਗੇ।
ਸਤਿ ਸ੍ਰੀ ਅਕਾਲ ਬਾਪੇ।
ਸਤਿ ਸ੍ਰੀ ਅਕਾਲ ਪੁੱਤ, ਕਿੱਧਰ ਗਿਆ ਸੀ ਸਵੇਰ ਦਾ?
ਖੇਡਣ ਗਿਆ ਸੀ ਮੈਂ ਤਾਂ।
ਘਰੇ ਵੀ ਰਿਹਾ ਕਰ ਤੂੰ, ਖੇਡਦੇ ਹੀ ਰਹਿਣਾ ਬਾਹਰ।
ਘਰੇ।
ਸਿੰਦਰੇ ਇਹਨੂੰ ਸਮਝਾ ਕੁਛ।
ਇਹ ਤਾਂ ਸਾਰੀ ਦਿਹਾੜੀ ਕੌਲੇ ਕੱਛ ਦਾ ਰਹਿੰਦਾ ਬਥੇਰਾ, ਤਾਂ ਹੀ ਤੈਨੂੰ ਕਹਿਣੀ ਵੀ ਇਹਨੂੰ ਕਿਸੇ ਕੰਮ ਧੰਦੇ ਤੇ ਲਾ ਦੇ। ਹਾਂ
ਮੈਨੂੰ ਲਾਉਣਾ ਕਿਸੇ ਪਾਸੇ ਕੰਮ, ਮੈਨੂੰ ਆ ਵੀ ਪੜ੍ਹ ਲੈ ਦੋ ਅੱਖਰ, ਕੁਛ ਬਣ ਜੇ ਇਹਦਾ, ਨਹੀਂ ਇਹਨੇ ਆਪਣੇ ਵਾਂਗੂ ਧੱਕੀ ਖਾਣੇ ਆ ਫਿਰ।
ਬਣਿਆ ਫਿਰਦਾ ਵੱਡਾ ਲੈਣ ਲਾਟ, ਡੇਲੇ ਕੱਢਦਾ ਹਲੇ ਜੇ ਕੰਮ ਨੂੰ ਕਹਿ ਦਈਏ।
ਆਉਣ ਸਰ ਬਾਪੇ ਗਾਲਾਂ ਕੱਢਣ ਲੱਗ ਗਿਆ ਦੀ ਆ ਇਹ।
ਗਾਲਾਂ ਕੱਢਣੀਆਂ ਨੇ ਪੁੱਤ।
ਰੁਪਈਏ ਤਾਂ ਉਹਦੀ ਐਡੇ ਐਡੇ ਨੋਟ ਮੰਗ ਲੈ, ਇਹਨਾਂ ਗਾਲਾਂ ਕਿਵੇਂ ਗਵਾਂਢੀਆਂ ਨੂੰ ਕੱਢਾਂ।
ਫਿਰ ਕੀ ਹੋ ਗਿਆ, ਕੱਲਾ ਕੱਲਾ ਦਾ ਮੁੰਡਾ, ਜੇ ਮੈਨੂੰ ਨਹੀਂ ਦੋਗੇ?
ਕੱਲਾ ਕੱਲਾ ਫਿਰ ਸਿਰ ਤੇ ਚੜਾ ਲਈਏ ਇਹਨੂੰ, ਕੱਲਾ ਕੱਲਾ
ਪੁੱਤ ਕੱਲਾ ਕੱਲਾ ਪੁੱਤ, ਪੈਸੇ ਕਮਾਉਣੇ ਬਹੁਤ ਔਖੇ ਆ।
ਕੋਈ ਨਾ, ਕਮਾ ਲਾਂਗੇ।
ਕਮਾ ਲੈਂਗੇ ਨੀ ਪੁੱਤ, ਪੜ੍ਹ ਲੇਗਾ, ਕੋਈ ਵੱਡਾ ਅਫਸਰ ਬਣ ਜਾਏਗਾ, ਸਾਡੀ ਗਰੀਬੀ ਚੱਕ ਦੇਗਾ।
ਚੰਗਾ ਇਹਨੂੰ
ਘਰੇ ਦੋ ਭੈਣਾਂ ਤੇਰੀਆਂ ਵਿਆਹੁਣ ਆਈਆਂ ਨੇ, ਸਾਨੂੰ ਸੋਚ ਵੱਡ ਵੱਡ ਖਾਂਦੀ ਐ, ਰਾਤ ਨੂੰ ਨੀਂਦ ਨਹੀਂ ਆਉਂਦੀ ਸਾਨੂੰ ਪੁੱਤ।
ਓਹੋ
ਮੈਂ ਤਾਂ ਹਾਰ ਕੇ ਕਹਿਣੋਂ ਹੀ ਹਟ ਗਈ, ਇਹਦੇ ਨਾਲ ਤਾਂ ਕੁੜੀਆਂ ਚੰਗੀਆਂ ਨੇਗੀਆਂ, ਸਾਰੀ ਦਿਹਾੜੀ ਅੰਦਰ ਤਾਂ ਪੜੀ ਰਹਿੰਦਾ।
ਇਹ ਤਾਂ ਹੈ ਸਿੰਦਰੇ।
ਇਹ ਤਾਂ ਸਵੇਰੇ ਹੀ ਨਿਕਲ ਜੂ, ਕਿਸੇ ਨਾਲ ਬਾਂਟੇ ਖੇਡਣ ਵਗ ਜੂ, ਕਿਸੇ ਨਾਲ ਟਾਇਰ ਚਲਾਉਣ ਵਗ ਜੂਗਾ। ਹੈਂ ਸਾਰੀ ਦਿਹਾੜੀ ਉਹ ਮਸ਼ੀਨਾਂ ਤੇ ਮੱਥਾ ਮਾਰੀ ਜਾਓ ਕਿ ਮੈਂ ਜਿੰਮ ਜਾਂਦਾ, ਕਿਤੇ ਡੌਲਾ ਡੂਲਾ ਤੇ ਤਾਂ ਬਣਿਆ ਦੀਂਦਾ ਨਹੀਂ ਕਿਸੇ ਪਾਸੇ।
ਸਿੰਦਰੇ ਕਿ ਤੂੰ ਪੁੱਤ ਜਿੰਮ ਕੀ ਕਰਨੇ ਆ, ਆਪਣੇ ਘਰੇ ਦੇ ਹਾਲਾਤ ਦੇਖ, ਘਰੇ ਤਾਂ ਗਰੀਬੀ ਆ ਆਪਣੇ, ਭੈਣਾਂ ਤੇਰੀਆਂ ਦੋ ਕੋਠੇ ਜਿੱਡੀਆਂ ਹੋ ਗਈਆਂ ਵਿਆਹੁਣ ਆਈਆਂ। ਸਿੰਦਰੇ ਮੈਨੂੰ ਵੱਡ ਵੱਡ ਸੋਚ ਖਾਂਦੀ ਆ, ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ।
ਚੱਲ ਕੋਈ ਨਾ, ਤੇ ਮੇਰੀ ਗੱਲ ਸੁਣ, ਕੋਈ ਨਾ ਤਾਂ ਮੈਂ ਸਮਝਾ ਦੂੰਗੀ ਅੰਦਰ ਵੜ ਕੇ ਦੋ ਮਾਰੂ ਇਹਦੇ ਟੂਹੇ ਤੇ, ਇਹ ਕਿਵੇਂ ਨਹੀਂ ਬੰਦਾ ਬਣੂਗਾ। ਤੂੰ ਕਹਿੰਦਾ ਤੀ ਨਾ ਵੀ ਤੂੰ ਮੁੰਡੇ ਦੇਖੇ ਹੋਏ ਨੇ ਕੁੜੀਆਂ ਵਾਸਤੇ।
ਮੈਨੂੰ ਦੱਸ ਪਾਈ ਆ ਮੱਗਰ ਨੇ, ਦੱਸ ਪਾਈ ਆ ਰੋਡੇ ਕੇ ਨੇ।
ਹਾਂ ਚੱਲ ਕੋਈ ਗੱਲ ਨਹੀਂ, ਤੂੰ ਕਿਸੇ ਦਿਨ ਕਹਿ ਦੀ ਭਾਈ ਆ ਜਾਣਗੇ, ਨਿਗਾਹ ਖਾਣੀ ਕੱਢ ਜਾਣਗੇ ਕੁੜੀ ਨੂੰ।
ਠੀਕ ਆ
ਕੋਈ ਨਾ ਪੁੱਤ, ਤੇਰੇ ਪਿਓ ਦਾ ਤੇ ਗੁੱਸਾ ਗੱਲਾਂ ਨਹੀਂ ਕਰੀਦਾ ਕਹੇ ਦਾ। ਚੰਗਾ
ਸਿੰਦਰੇ, ਫਿਰ ਮੈਂ ਉਹਨਾਂ ਨਾਲ ਗੱਲ ਕਰ ਲਾਂ ਮੱਗਰ ਨਾਲ?
ਕਰ ਲਾ, ਕਰਨੀ ਕਦੋਂ ਆਗੀ?
ਚੱਲ ਠੀਕ ਆ, ਫਿਰ ਮੈਂ ਜਾਵਾਂ ਉਹਨਾਂ ਨਾਲ ਗੱਲ ਕਰਕੇ ਆਵਾਂ।
ਹਾਂ ਕਰ ਲਾ।
ਚੱਲ ਠੀਕ ਆ, ਕੁੜੀਆਂ ਦਾ ਧਿਆਨ ਰੱਖੀ।
ਬੇ ਧਿਆਨ ਹੀ ਆ, ਕੁੜੀਆਂ ਕਿਹੜਾ ਨਿਕਲੀਆਂ ਜਾਂਦੀਆਂ ਨੇ।
ਉਹ ਤੈਨੂੰ ਪਤਾ ਨਹੀਂ ਸਮਾਂ ਮਾੜਾ ਚੱਲਦਾ।
ਹਾਂ ਚੰਗਾ
ਠੀਕ ਆ ਮੁੰਡਿਆ, ਤੂੰ ਚੱਲ ਖੇਤ ਨੂੰ ਚੱਲ, ਕੱਖ ਵੱਢ ਕੇ ਲਿਆ।
ਵੱਢ ਲਿਆਉਂਗਾ।
ਨਾ, ਮੈਂ ਹਲੇ ਗੱਲਬਾਤ ਕਰਨੀ ਹੈ ਇਹਦੇ ਨਾਲ ਕੋਈ।
ਠੀਕ ਆ।
ਗੱਲ ਸੁਣ ਪੁੱਤ ਮੇਰੀ, ਮੈਂ ਤਾਂ ਤੇਰੇ ਪਿਓ ਦੇ ਮੂਹਰੇ ਤੈਨੂੰ ਜਾਣ ਕੇ ਘੂਰਦੀ ਹੁੰਨੀ ਆ ਵੀ ਕਹੂਗਾ ਤੂੰ ਮੁੰਡੇ ਨੂੰ ਸਿਰ ਚੜਾਈ ਜਾਂਦੀ ਆ।
ਉਹਦਾ ਗਾਲੀ ਪੈ ਜਾਂਦੀ ਆ ਫਿਰ।
ਬੇ ਮੈਂ ਤਾਂ ਚਲਿੱਤਰ ਕਰਦੀ ਸੀ ਤੇਰੇ ਪਿਓ ਮੂਹਰੇ, ਜੇ ਮੈਂ ਉਹਦੇ ਮੂਹਰੇ ਤੈਨੂੰ ਲੇਲੇ ਪੇਪੇ ਲਾਗੀ ਕਰਨ ਦੋ ਮਾਰੂ ਖੁੰਡੇ ਮੇਰੇ ਟੂਹੇ ਚ, ਕਹੂਗਾ
ਚੱਲ ਤਾਂ ਪਾਪੇ ਨੂੰ ਤਾਂ ਕਹਿੰਦੇ ਫੋਨ ਦਵਾ ਦੇ।
ਫੋਨ ਕੋਈ ਨਾ, ਪਿਲਸਣ ਆਉਣ ਵਾਲੀ ਆ, ਮੈਂ ਦਵਾ ਦੂੰ ਤੈਨੂੰ।
14 ਪ੍ਰੋ ਲਊਂਗਾ।
14 ਲੈ ਲਈ ਚਾਹੇ 15 ਲੈ ਲਈ ਪੁੱਤ, ਤੂੰ ਬਸ ਆਪਦਾ ਸੋਹਣਾ ਪੜ੍ਹ ਤੇ ਪੜ੍ਹ ਕੇ ਆਪਦਾ ਅਫਸਰ ਲੱਗ ਜਾ।
ਕਬੱਡੀ ਖੇਡਣ ਲੱਗ ਗਿਆ ਮੈਂ ਕਬੱਡੀ।
ਕਬੱਡੀ ਖੇਡ ਲੈ, ਕਬੱਡੀ ਵਾਲੇ ਕੀ ਮਾੜੇ ਨੇਗੇ?
ਜਿੰਮ ਤਾਂ ਜੁਆਇਨ ਹੋ ਗਿਆ ਮੈਂ।
ਹੈਂ, ਮੇਰੀ ਗੱਲ ਸੁਣ, ਕਬੱਡੀ ਖੇਡ ਕੇ ਪੁੱਤ ਕੀ ਕਰੇਗਾ? ਦੋ ਮਾਰ ਕੇ ਧੌਲਾ ਕੋਈ ਤੈਨੂੰ ਮੇਰੇ ਪਿਓ ਦੇ ਸਾਲਿਆ ਵਿਚਾਲੋਂ ਦਊ ਤੈਨੂੰ ਤੋੜ।
ਨਹੀਂ, ਘਰ ਦੀ ਗਰੀਬੀ ਚੱਕਾਂਗੇ।
ਸਰਕਾਰੀ ਕੁੱਤੀ ਘਰ ਦੀ ਗਰੀਬੀ ਚੱਕੇਗਾ, ਕਦੇ ਤੂੰ ਨਾ ਚੱਕਿਆ ਜਾਵੇਂ ਕਿਸੇ ਬਗਾਨੇ ਪੁੱਤ ਦੇ ਹੱਥੋਂ।
ਉਹ ਨਹੀਂ ਚੱਕਿਆ ਜਾਂਦਾ।
ਪਾਪੇ ਨੂੰ ਕਹਿੰਦੇ ਮੋਟਰਸਾਈਕਲ ਲੈ ਕੇ ਦੇ, ਮੋਟਰਸਾਈਕਲ ਤੇ ਜਾਇਆ ਕਰਾਂਗੇ। ਮਾਂ, ਮਾਂ ਪਾਣੀ ਲਿਆ ਦੇ। ਮਾਤਾ ਜਲਦੀ ਆ ਜਾ।
ਆ ਗਈ।
ਇੱਕ ਤਾਂ ਬੱਸਾਂ ਵਾਲਿਆਂ ਨਾਲ ਲਹੂ ਪੀ ਰੱਖਿਆ, ਇੱਕ ਤੂੰ ਵੀ ਇੰਨਾ ਟਾਈਮ ਲਾਤਾ।
ਲੈ ਆ ਗਿਆ ਤੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਾਤਾ,
ਬਹਿ ਜਾ ਪੁੱਤ। ਕੀ ਬਣਿਆ ਤੇਰਾ?
ਪਾਪਾ ਕਿੱਥੇ ਐ?
ਵੱਡੇ ਨੂੰ ਲੈ ਕੇ ਗਿਆ ਸੀ ਦੁਕਾਨ ਤੇ, ਕਹਿੰਦਾ ਮੈਂ ਉਹਨੂੰ ਖਾਣ ਚੀਜ਼ ਦਵਾ ਕੇ ਲਿਆ ਕੇ ਆਉਣਾਗਾ।
ਕੀ ਲੈਣਾ ਹੁਣ ਤਾਂ ਐਂ ਦੱਸ ਮੈਨੂੰ।
ਚੁੱਪੇ ਜੇ ਲੈਣੇ ਆਪੇ
ਚੁੱਪੇ ਜੇ ਕਿਹੜੇ? ਹੈਂ ਹੈਂ, ਉਹ ਭੈਣ ਦਾ ਖਸਮਾ ਨਹੀਂ ਛੇੜੀ ਦਾ ਹੁੰਦਾ, ਲਾਂਬੇ ਦਬਾਏਗਾ ਮੈਨੂੰ ਬੌਲਾ।
ਆ ਪੀ ਲੈ
ਕੀ ਐ ਚਮੀਂਗਣਾ ਇਹਨੇ ਕੋਲੀ ਫਿਰਦਾ?
ਮੀਂਗਣਾ ਨਹੀਂ ਹੈਗੀ ਆ, ਪਾਣੀ ਆ ਪੀ ਲਾ।
ਨਹੀਂ ਮੈਂ ਕੋਈ ਨਹੀਂ ਪੀਣਾ, ਤੂੰ ਆਇਆ ਚੀਜੀ ਲੈ ਲੈ। ਚੀਜੀ ਚੀਜੀ
ਉਹ ਪੀ ਲਾ ਭੈਣ ਦਾ ਖਸਮ, ਚੰਗਾ ਮਾਰੀ ਨਾ ਉਹ।
ਮੈਂ ਤੈਨੂੰ ਗੱਲ ਇੱਕ ਦੱਸਦੀ, 10 ਰੁਪਈਆਂ ਦੀ ਤੈਨੂੰ ਚੀਜੀ ਰੋਜ਼ ਦਵਾ ਦਿਆ ਕਰੂੰ।
ਹਾਂ
ਇੱਕ ਤਾਂ ਗਾਲ ਕੱਢਣੀ ਬੰਦ ਕਰ ਦੇ, ਇੱਕ ਪੁੱਤਾ ਕੱਸਾ ਤੂੰ ਵੱਡਾ ਹੋਇਆ ਪਿਆ, ਤੂੰ ਕੋਈ ਸਾਕ ਪੱਲਾ ਹੋ ਜੂ, ਪਾ ਲਿਆ ਕਰ ਪੈਂਟ ਪੈਂਟ।
ਹਾਂ, ਇਹ ਪੱਟ ਦੀਂਦੇ ਦੇਖ।
ਮੈਂ ਕਸਾੜ ਤੇ ਮਰੂ ਮੁੱਕੀ, ਆ ਜਾ ਤੈਨੂੰ ਦੁਕਾਨ ਤੇ ਦਬਾਵਾਂ। ਉਹ ਕਿਵੇਂ ਆ ਬੱਬੀ, ਲੋਟ ਆ?
ਠੀਕ ਹੈ ਜੀ, ਵਧੀਆ ਜੀ, ਵਧੀਆ। ਹਾਂਜੀ ਹਾਂਜੀ।
ਆ ਦੇ ਜਵਾਕ ਜਿਹਨੂੰ ਚੂਪਾ ਜਾ, ਕਿਹੜਾ ਕਹਿੰਦਾ ਇਹ ਕੀ ਲੈਣਾ ਓਏ? ਓਏ ਓਏ ਗੰਦ ਮੰਦ ਪਾਉਣ ਵਾਲੀ ਆ ਇਹ ਯਾਰ, ਕਾਹਨੂੰ ਤੂੰ ਖਰਾਨ ਕਰ।
ਆ ਦੇ ਦੇ ਚੁੱਪੇ ਜੇ
ਕਿੰਨੇ ਦਬਾਵਾਂ?
5 ਦੇ ਦੇ।
ਨਾ 10 ਰੁਪਈਆਂ ਦੇ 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 ਯਾਰ।
ਨਾ 5 ਦੇ ਦੇ, ਆ ਲੋਲੇ ਦੇ ਦੇ 5 ਦੇ।
ਨਾ ਨਹੀਂ ਨਹੀਂ ਨਹੀਂ, ਤੂੰ ਬਾਹਲਾ ਰੌਲਾ ਨਹੀਂ ਪਾਈਂਦਾ ਹੁੰਦਾ।
ਆ ਹੀ ਖਾਊਂਗਾ ਮੈਂ। ਨਹੀਂ ਯਾਰ, ਆ ਦੇ ਦੇ 5 ਦੇ ਲੋਲੇ ਦੇ।
ਨਹੀਂ ਆ 10 ਦਾ ਸਮਾਨ ਕਰ ਦੇ।
10 ਦਾ ਹੋ ਗਿਆ ਜੀ।
10 ਦਾ ਹੋ ਗਿਆ।
ਹਾਂਜੀ ਹਾਂ, ਇਹ ਫ੍ਰੀ ਹੈ ਨਾਲ।
ਆਹਾ ਆ ਵਿੱਚ ਹੀ ਆ। ਅੱਛਾ ਇਹ ਫ੍ਰੀ, ਦੇਖੋ ਤੈਨੂੰ ਫ੍ਰੀ ਚੀਜ਼ ਮਿਲ ਗਈ। ਓਏ ਨਹੀਂ ਚੱਕੀ ਦੀ ਹੁੰਦੀ ਕੋਈ। ਮੈਂ ਤੈਨੂੰ ਇਦੋਂ ਮੁੜ ਕੇ ਲਿਆਉਣਾ ਨਹੀਂ।
ਆ ਦਵਾ ਦੇ ਵਿਆਹ।
ਤੇਰਾ ਵਿਆਹ ਕਰੂੰ ਤੇਰਾ ਵਿਆਹ, ਹਾਂ ਵਿਆਹ ਕਰੂੰ ਤੇਰਾ।
ਆ ਦਾ ਗੰਦੀ ਆ ਇਹ ਨਹੀਂ ਨਾ ਦੇ।
ਨਹੀਂ ਨਹੀਂ ਆ ਦੇ, ਹਾਂ ਆ ਚੱਕ।
ਆ ਤਾਂ ਦਵਾ ਦੇ ਲੋਲੇ ਜੀ, ਆ ਦਵਾ ਦੇ 5 ਨਾ ਦੇ ਵਧੀਆ ਜੀ, ਵਧੀਆ ਵਧੀਆ ਵਧੀਆ।
ਹੈਂ ਨਹੀਂ ਇਹ ਫੇਰ ਦਬਾਉਂਗਾ। ਹਾਂ ਹੋਰ ਸ਼ੇਰਾ ਠੀਕ ਰਹੇ ਨਾ? ਠੀਕ ਹੈ ਠੀਕ ਹੈ, ਚੱਲ ਆ ਜਾ।
ਦਵਾ
ਗੱਲ ਸੁਣ, ਗੱਲ ਉਰੇ ਉਰੇ ਆ, ਉਰੇ ਆ, ਤੈਨੂੰ ਗੱਲ ਦੱਸੂ ਇੱਕ।
ਠੀਕ ਆ ਬਾਪੂ, ਠੀਕ ਆ।
ਹਾਂ ਆਏ ਆਏ ਇੱਜ਼ਤ ਬਣਦੀ ਆ ਪੁੱਤ।
ਤੇਰੇ ਨਾਲੋਂ ਸਿਆਣਾ ਅਗਲਾ, ਤੂੰ ਕੌਲੇ ਕੱਸਦਾ ਫਿਰਦਾ ਰਹਿਣਾ ਭੈਣ ਦਾ ਯਾਰ।
ਮੈਂ ਫਿਰ ਇਦੋਂ ਮੁੜ ਨਹੀਂ ਕੌਲੇ ਨਹੀਂ ਮੈਂ ਕੱਸਦਾ ਹੈਗਾ। ਤੂੰ ਮੇਰੀ ਗੱਲ ਸੁਣ, ਐ ਨਹੀਂ ਬੋਲੀਦਾ ਹੁੰਦਾ, ਫਿਰ ਤੈਨੂੰ ਸਾਕ ਪੱਲਾ ਹੋ ਜੂ ਬਈ।
ਉਹਦੇ ਲੋਲੇ ਦੇ
ਹੈਂ ਲੈ ਆ ਤੇਰੀ ਮਾਂ ਨੂੰ ਫੜਾ ਦੂੰ, ਮੈਂ ਹੌਲੀ ਹੌਲੀ ਲੈ ਲੈ।
ਉਹਨੇ ਕੀ ਉਹਨੇ ਕੀ ਕਰਨੇ?
ਆ ਜਾ ਆ ਜਾ। ਨਾਲੇ ਆ ਇਹਦੇ ਵਿੱਚ ਗਲਾਸ 'ਚ ਪਾਣੀ ਪੀਂਦੇ ਹੁੰਦੇ ਨੇ ਪੁੱਤ, ਇਹਦੇ ਵਿੱਚ ਨਹੀਂ ਪੀਂਦਾ ਹੁੰਦਾ। ਚੰਗਾ ਇੱਧਰ ਆ ਜਾ, ਘਰੇ ਆ ਜਾ, ਘਰੇ ਘਰੇ।
ਮੈਂ ਕਿਉਂ ਖਾਣਾ?
ਨਾ ਮੈਂ ਨਹੀਂ ਖਾਣਾ ਹੈਗਾ, ਮੈਂ ਨਹੀਂ ਖਾਣਾ।
ਹਾਂ ਕਿਉਂ ਓਏ?
ਆ ਜਾ।
ਵਧੀਆ ਨਹੀਂ ਹੈਗਾ ਹੋਰ ਲਿਆ।
ਮੈਂ ਐ ਨਹੀਂ ਕਰਦਾ, ਤੇਰਾ ਵਿਆਹ ਕਰੂੰ ਫਿਰ, ਤੇਰਾ ਵਿਆਹ ਕਰੂੰਗਾ, ਵਿਆਹ ਕਰੂੰ ਤੇਰਾ, ਆ ਜਾ।
ਵਧੀਆ ਨਹੀਂ ਹੈਗਾ। ਕਦੋਂ? ਹੂੰ। ਪਾਪੇ, ਇੱਥੇ 10 ਰੁਪਏ ਡਿੱਗ ਗਏ ਸੀ ਮੇਰੇ, ਕੱਢ ਲੈ ਯਾਰ।
ਹਾਂ
ਹੈਲੋ।
ਉਹ ਨਾ ਹੱਥ ਨਾਲ ਵੇੜ ਨਹੀਂ ਯਾਰ, ਕਾਹਨੂੰ ਤੂੰ ਮੰਨ ਲਿਆ ਕਰ।
ਅੱਛਾ,
ਤੂੰ ਦੱਸ ਤੇਰੀਆਂ ਮਾਸਟਰਨੀਆਂ ਕੀ ਕਹਿੰਦੀਆਂ?
ਮਾਸਟਰਨੀਆਂ ਤਾਂ ਫੀਸ ਮੰਗਦੀਆਂ, ਫੀਸ ਆ ਗਈ।
ਤੇਰੇ ਕੋਲ ਤਾਂ ਇੱਕ ਗੱਲ ਹੁੰਦੀ ਆ, ਝੋਨਾ ਜੀਰੀ ਦੇਖਿਆ ਨਹੀਂ, ਤੇਰੀ ਲਾਲ ਡਿੱਗ ਪੈਂਦੀ ਆ। ਆਏ 15 ਦਿਨਾਂ ਬਾਅਦ 15 ਦਿਨ ਦੇਣੀ ਹੁੰਦੀ 20,000 25,000 20,000 25। ਖੌਰੇ ਤੂੰ ਇੰਨਾ ਪੈਸਾ ਕਿੱਥੇ ਗਾਲਦਾ ਭਾਈ, ਤੇਰਾ ਕੌਣ ਲੈ ਕੇ ਜਾਂਦਾ? ਮੈਨੂੰ ਤਾਂ ਇਹੀ ਝੋਰਾ ਖਾਈ ਜਾਂਦਾਗਾ।
ਹੁਣ ਤਾਂ ਲਾਸਟ ਸਮੈਸਟਰ ਆ ਗਿਆ, ਇੱਕ ਫੀਸ ਹੀ ਰਹਿ ਗਈ ਬਸ, 20,000 ਭਰਨਾ ਬਸ, ਆਹ ਭਰ ਦੋ ਫਿਰ ਤਾਂ ਪੜ੍ਹਾਈ ਪੂਰੀ ਹੋ ਜੂ ਆਪਣੀ
ਬਸ ਜਾਣਦੀ ਆ ਮੈਂ ਤੇਰੇ ਲਾਸਟ ਕੀ ਸੀ।
ਸਮੈਸਟਰ।
ਹਾਂ ਉਹ ਆਹੋ, ਤੇ ਥੱਕ ਗਿਆ ਹੋਏਗਾ ਹਨਾ?
ਹੋਰ ਬੱਸਾਂ ਨੇ ਲਹੂ ਪੀ ਲਿਆ, ਰੋਜ਼ ਹੜਤਾਲ ਕਰ ਲੈਂਦੇ ਹੈਗੇ।
ਨੀ ਮਾਂ ਸਦਕੇ ਮੇਰਾ ਪੁੱਤ ਥੱਕ ਗਿਆ ਸੀ। ਕੋਈ ਗੱਲ ਨਹੀਂ, ਮੈਂ ਤੇਰੇ ਪਿਓ ਨੂੰ ਗੱਲ ਕਰਦੀ ਆ, ਮੈਂ ਤੈਨੂੰ ਲੈ ਕੇ ਦੇਣੀ ਆ ਸਕੂਟਰ, ਲੈ ਕੇ ਦੇਣੀ ਆ।
ਪਾਪੇ ਨੂੰ ਕਹਦੇ ਬੁਲਟ ਲੈ ਦੇ, ਬੁਲਟ ਤੇ ਜਾਇਆ ਕਰੂੰਗਾ, ਬੱਸਾਂ ਦਾ ਮੈਂ ਔਖਾ ਹੁੰਨਾ ਰੋਜ਼ ਰੋਜ਼।
ਉਹ ਤਾਂ ਮਹਿੰਗਾ ਹੋਊਗਾ।
ਕੁਛ ਨਹੀਂ ਹੁੰਦਾ ਮਹਿੰਗੇ ਨੂੰ ਕੀ ਹੈਗਾ, ਆਪੇ ਹੀ ਕਦੋਂ ਲੈ ਜਾਊਗਾ।
ਦੇਖ ਕਿਤੇ ਮੇਰੇ ਨਾਲ ਮਾਰ ਬਣਾ ਦੀ ਅੜਿਆ। ਮੈਂ ਕੋਈ ਐ ਬਸ ਗੱਲ ਜੀ ਚ ਗੱਲ ਕੱਢੂੰਗੀ ਤੇ ਤੂੰ ਮੇਰੇ ਨਾਲ ਦੀ ਨਾਲ ਗੱਲ ਕਰ ਲਈ, ਖੌਰੇ ਕਿਤੇ ਗੱਲ ਬਣ ਜੇ। ਹੈ ਬਾਲੇ ਪੈਸੇ ਪੁੱਤ ਖਰਾਬ ਨਾ ਕਰਿਆ ਕਰ, ਆਪਾਂ ਹੁਣ ਕਬੀਲਦਾਰੀ ਵੀ ਦੇਖਣੀ ਹੈ।
ਬਣਾ ਲਈ ਪਾਪੇ ਨੂੰ,
ਤੂੰ ਹੀ ਮੇਰਾ ਸੋਹਣਾ ਪੁੱਤਾ ਸੋਹਣਿਆ, ਤੂੰ ਹੀ ਘਰ-ਬਾਰ ਚਲਾਉਣਾਗਾ।
ਬਸ ਇੱਕ ਵਾਰੀ ਨੌਕਰੀ ਲੱਗ ਜਾਂਦਾ ਫਿਰ ਦੇਖੀ ਮੰਮੀ ਪੈਸੇ ਤਾਂ ਵਾਧੂ ਕਰ ਦਾਂਗੇ ਆਪਾਂ। ਬਸ ਹੁਣ ਪੜ੍ਹਾਈ ਪੂਰੀ ਹੋ ਚੱਲੀ ਮੇਰੀ, ਹੁਣ ਆਪਾਂ ਨੌਕਰੀ ਲੱਗ ਜਾਣਾਗਾ।
ਹੁਣ ਤਾਂ ਨਾ ਦੇਖ ਮੇਰੀ ਗੱਲ ਸੁਣ, ਹੁਣ ਤਾਂ ਤੂੰ ਨਾ ਪੈਸੇ ਬਸ ਦੱਬੀ ਆਉਣਾ ਮਾਸਟਰਾਂ ਨੂੰ, ਦੱਬੀ ਆਉਣਾ ਮਾਸਟਰਾਂ ਨੂੰ, ਸਾਰੇ ਪੈਸੇ ਉੱਥੇ ਹੀ ਖਵਾਤੇ। ਦੇਖ
ਫੀਸਾਂ ਵਾਲੀਆਂ ਆਣਗੀਆਂ ਮੰਮੀ, ਜਦੋਂ ਵਕੀਲ ਬਣ ਗਿਆ ਨਾ ਫਿਰ ਦੇਖੀ ਪੈਸੇ ਪੈਸੇ ਕਰ ਦੇਣੇ ਆਪਾਂ।
ਨਾ ਭਾਈ ਮੈਨੂੰ ਲੋੜ, ਦੇਖੀ ਕਿਤੇ ਪੈਸਾ ਕਿਤੇ ਗਲਤ ਪਾਸੇ ਨਾ ਜਾਵੇ।
ਨਾ ਨਾ ਗਲਤ ਪਾਸੇ ਨਹੀਂ ਜਾਂਦਾ ਕਿਤੇ।
ਆ ਜਾ ਓਏ। ਹਾਂ
ਅੱਜ ਚਿੱਕੜ ਲਿਬੜਿਆ
ਹਾਂ
ਓਏ ਮੈਂ
ਪਿਆ।
ਆ ਪਾਪਾ ਵੀ ਆ ਗਿਆ।
ਮੂੰਹ ਤੇ ਮਾਰੂੰ ਚਪੇੜਾ ਯਾਰ, ਭੈਣ ਦੇ ਖਾਸਮਾ।
ਸਤਿ ਸ਼੍ਰੀ ਅਕਾਲ ਬਾਪੇ।
ਸਤਿ ਸ੍ਰੀ ਅਕਾਲ, ਕਿਵੇਂ ਪੁੱਤ, ਠੀਕ
ਹਾਂ, ਕਿਵੇਂ ਆ?
ਵਧੀਆ ਵਧੀਆ, ਕੰਮ ਕੁਮ ਕਰ ਲਿਆ ਕਰ।
ਐ?
ਬਹਿ ਜਾ ਬਾਪੇ,
ਬਹਿ ਜਾ, ਇੱਧਰ ਆ ਤੂੰ ਵੀ ਉੱਪਰ, ਕਰੀਏ ਕੋਈ ਰਾਏ ਮਸ਼ਵਰਾ।
ਉਧਰ ਬਹਿ ਜਾ।
ਇੱਧਰ ਮਰ ਜਾ ਕੇ ਭੈਣ ਦੇ ਖਸਮ ਦੇ ਨੇ ਤਪਾ ਲਿਆ, ਲਹੂ ਪੀ ਮਾਰੂ
ਪਾਪੇ ਨੂੰ ਵੀ ਕੰਮ ਕੁਮ ਲਾ ਦੇ।
ਮਾਰੀ ਨਾ ਪੈ ਜਾ ਯਾਰ।
ਮੈਂ ਮੂੰਹ ਤੇ ਮਾਰੂ ਯਾਰ।
ਤਪਾ ਲੈ ਤਪਾ ਹੋਣੇ ਨੇ ਉਹਦੇ ਉੱਤੇ ਚੜਿਆ ਰਹਿਣਾ 24 ਘੰਟੇ, ਬਹਿ ਜਾ ਟਿਕ ਕਰਕੇ।
ਆ ਕੀ ਗਾਲ ਕੱਢੀ ਆ ਤੇਰੇ ਸਾਹਮਣੇ ਹੁਣ ਐ ਦੱਸੀ?
ਮੈਨੂੰ ਚਲ ਕੋਈ ਨਾ, ਨਿਆਣਾ
ਕਦੇ ਭੈਣ ਦਾ ਯਾਰ, ਕਦੇ ਭੈਣ ਦਾ ਖਸਮ, ਪਿੰਡ ਚ ਬਣੀ ਬਣਾਈ ਨੂੰ ਸਾਰੀ ਗਾਲੀ ਜਾਂਦਾ, ਨਿਆਣਾ ਨਾਲੇ ਗਾਲੀ ਜਾਂਦਾ।
ਨਿਆਣਾ ਹੈ।
ਬਸ ਨਹੀਂ, ਇਹ ਨਹੀਂ ਆਪਦੇ ਜੂਠਾ ਨਾ ਪਿਆ ਦੀ ਇਹਨੂੰ, ਨਾ ਉਹੋ ਜਿਹੀ ਅਕਲ ਦੇ ਦੀ।
ਤੂੰ ਹੀ ਸਿਰ ਚੜਾਉਣਾ ਪਾਪੇ ਨੂੰ ਵੀ,
ਪੀ ਲੈਂਦਾ
ਹੈਂ
ਤੂੰ ਹੀ ਸਿਰ ਚੜਾਉਣਾ ਇਹਨੂੰ ਵੀ,
ਬਸ ਮੇਰੇ ਪੁੱਤ ਨੂੰ ਕੀ ਹੋਇਆ? ਸੁੱਖ ਨਾਲ ਫੁੱਲ ਵਰਗਾ ਮੇਰਾ ਮੁੰਡਾ ਗਾ।
ਓ ਯਾਰ ਛੋਟਿਆ ਗੱਲ ਸੁਣਦਾ ਮੇਰੀ, ਉਹ ਕੋਈ ਨਾ ਬਹਿ ਜਾ 2 ਮਿੰਟ।
ਪਰਾਂ ਰੱਖ ਦੇ ਇਹਨੂੰ ਓਏ।
ਚੁੱਪਾ ਲਾਉਣਾ।
ਤੂੰ ਹੀ ਲਾਲਾ ਚੁੱਪੇ।
ਭੈਣ ਦੇ ਖਸਮਾਂ ਦੇ ਨੂੰ ਨਾ ਕੋਈ ਗੱਲ ਦਾ ਚੱਜ ਨਾ ਬੰਨ। ਜਦੋਂ ਬਾਹਰੇ ਬੈਠਾ ਹੁੰਨਾ ਤੇਰੇ ਤਾਏ ਵਰਗਿਆਂ ਲਵੇ, ਕਦੇ ਤਾਂ ਕਹੂ ਪਾਪਾ ਇੱਥੇ ਖੁਰਕ ਕਰਦੇ, ਕਦੇ ਉਰੇ ਖੁਰਕ ਕਰਦੇ, ਕਦੇ ਮੈਨੂੰ ਆਹ ਦਬਾ ਦੇ, ਬਾਹ ਦਬਾ ਦੇ। ਮੈਂ ਤਾਂ ਇਹਨੂੰ ਕਮਲਾ ਕੀਤਾ ਪਿਆ ਕੁੜੀ ਦੇ ਖਸਮ ਨੇ।
ਉਹ ਤਾਂ ਹੀ ਤਾਂ ਮੋਟਾ ਦਿਮਾਗ ਕਹਿੰਦੇ ਆ ਇਹਨੂੰ ਸਾਰੇ ਪਿੰਡ 'ਚ।
ਹਜੇ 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 ਬੋਲਦੀ ਆ ਤੇਰੀ ਧਰੋਗੀ ਮਾਂ ਤੇਰੀ, ਕਹਿੰਦੀ ਵਿਆਹ ਵੇ ਇਹਨੂੰ।
ਮੇਰੀ ਮਾਂ ਨੂੰ ਨਾ ਬੋਲ ਓਏ, ਕੂਣੀ ਮਾਰ ਕੇ ਬੁੱਲ ਪਾੜ ਦੂੰ।
ਇਸੇ ਨਹੀਂ ਸਿਰ ਚੜਾਇਆ ਬਾਪੇ, ਇਹੀ ਚਮਲਾਉਂਦੀ ਹੈਗੀ ਇਹਨੂੰ।
ਬਸ ਕਰ ਵੇ, ਮੈਂ ਤਾਂ ਦੋਨਾਂ ਦੀ ਸਾਈਡ, ਮੈਂ ਤਾਂ ਦੋਨੇ ਤੁਸੀਂ ਇੱਕ ਬਰਾਬਰ ਹੋ।
ਕਾਹਨੂੰ ਦੋਨਾਂ ਦੀ ਸਾਈਡ ਲੈਣੀ ਐ?
ਮੇਰੀ ਮਾਂ ਨੂੰ ਨਾ ਕੁਛ ਕਿਹਾ ਕਰ, ਕੂਣੀ ਮਾਰੀ ਨਾ।
ਦੇਖ ਲਾ ਪਿਓ ਪੁੱਤ ਇੱਕੋ ਜਿਹੇ ਹੋ ਗਏ ਤੁਸੀਂ ਤਾਂ ਦੋਨੇ ਜਣੇ, ਸਾਨੂੰ ਜਵਾਕਾਂ ਨੂੰ ਕੀ ਲਈ ਬੈਠੇ ਹੋ?
ਜਵਾਕਾਂ ਨੂੰ ਕੀ ਲਈ ਬੈਠਿਆ? ਆਹ ਦੇਖ ਲੈ,
ਮੇਰੇ ਜਵਾਕ ਤਾਂ
ਆ ਦੇਖ ਲੱਛਣ
ਆਹ ਦੇਖ ਲੱਛਣ
ਤੈਨੂੰ ਵਿਆਹ ਕੋਲ
ਦੇਖ ਲੈ ਕਰਦਾ।
ਦੇਖ, ਦੇਖ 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 ਲੈ।
ਬੇ ਬਹਿ ਜਾ, ਮਰਨੇ ਲਪੇੜਾ ਖਾਏਗਾ।
ਐਂ ਕਦੇ ਬੁੜੀ ਨਾਲ ਹਰਕਤ ਕਰ ਲਈ ਨਾ, ਮੈਂ ਤੈਨੂੰ ਦੱਸਦਾ
ਚੁੱਪਾ ਦੇ ਮੈਂ
ਹਾਂ, ਚੁੱਪ ਆ ਦੇ।
ਜੂਤ ਪੈਣਗੇ।
ਤੇ ਕਰਕੇ ਬਹਿ ਜਾ ਹੁਣ ਤੂੰ,
ਹਾਂ, ਹੁਣ ਨਹੀਂ ਬੋਲਣਾ ਹੈਗਾ।
ਐ ਆ ਪੀ ਲਾ, ਪੀ ਲਾ।
ਹੁਣ ਬੋਲਣਾ ਨਹੀਂ।
ਮੈਂ ਨਹੀਂ ਪੀਂਦਾ, ਪਤਾ ਨਹੀਂ ਕੀ
ਇੱਥੇ ਰੱਖ
ਇੱਥੇ ਰੱਖ ਦੇ, ਪੀਲੂ ਪੀਲੂ, ਬਾਅਦ ਚ ਪੀਲੂ, ਬਾਅਦ ਚ ਪੀਲੂ, ਬਾਅਦ ਚ।
ਘੋਲੀ ਫਿਰਦਾ ਇਹ ਚ। ਹੈ ਕੀ ਇਹ ਚ? ਕੀ ਘੋਲਿਆ ਇਹ ਚ?
ਇਹ ਕੁਝ ਨਹੀਂ, ਪੀ ਕੇ ਦੇਖ, ਵਧੀਆ ਹੈਗਾ।
ਕੀ ਘੋਲਿਆ? ਮੈਂ ਨਹੀਂ ਪੀਂਦਾ, ਕੀ ਪਤਾ।
ਸਰੀਰ ਬਾਜੂ ਭੈਣ ਜਾ ਯਾਰ, ਮੇਰੇ ਵਰਗਾ ਬਾਂਦੂ ਆ ਦੇਖਾ।
ਮੈਂ ਨਹੀਂ ਬਣਾਉਣਾ ਸਰੀਰ, ਆਪ ਹੀ ਬਣਾ ਲਾ ਤੂੰ। ਆਹੋ, ਵੱਡਾ ਤੂੰ ਜੌਨ ਸੀਨਾ।
ਦੇਖ ਚੰਗਾ ਪੁੱਤ ਬਣ ਕੇ ਦਾ ਪੰਜ ਡੰਡ ਲਾ ਕੇ ਦਿਖਾ,
ਕਹਾਂ ਤੂੰ ਆਇਆ ਮੇਰੇ ਬਰੋਬਰ।
ਪੰਜ ਲਾ ਪੁੱਤ ਬਣ ਕੇ ਦੇਖਾਂ ਤੇਰੇ ਇਹਨੂੰ ਬਸ ਛੋਟੇ ਨੂੰ ਜਾਨ ਦਿਖਾ, ਦਿਖਾ ਤੇਰੇ ਚ ਜਾਨ ਕਿੰਨੀ ਕਾ।
ਇੱਥੇ ਜਾਊਂਗਾ।
ਹਾਂ
ਵੇ ਪੁੱਤ, ਵੇ ਹਾਏ
ਓਏ ਖੁੱਡਾ ਨਾ ਤੋੜਦੀ ਬਾਪੇ ਆ ਤੂੰ।
ਹਾਂ, ਦੇਖ
ਲੈ ਦੇਖ ਲੈ ਡੰਡੇ ਦੇ ਪਾਪੇ।
ਜ਼ੋਰ ਦਾ ਤਾਂ ਨਾ ਕੁੜੀ ਦੇ ਖਸਮ ਦਾ ਵੱਖੀ ਪਾੜ ਨੇ ਜੰਮਿਆ ਤਾਂ ਦੇਖਾਂ, ਇਹ ਚਗਾਠਾਂ ਵਰਗੇ ਪੁੱਤ ਜੰਮੇ ਨੇ। ਗੱਲ ਕਰ, ਮੇਰਾ ਸਾਲਾ ਧੋਬਾ ਪਤਾ ਨਹੀਂ ਕਿਤੇ ਵਗ ਗਿਆ ਆ ਦਿਮਾਗ ਕੱਢ ਫੜਾ
ਓਏ ਟਿਕ ਜਾਣਾ ਓਏ, ਬੌਲਾ ਆਇਆ ਹੋਰ ਹੀ ਕੁਛ ਕਰੀ ਜਾਂਦਾਗਾ।
ਉਹ ਨਾ ਨਹੀਂ ਕਰਦੇ ਹੁੰਦੇ ਚੌੜ।
ਵੇ ਮੇਰੇ ਸੋਹਣਿਆ ਪੁੱਤ, ਇੱਥੇ ਬਹਿ ਜਾ, ਇੱਥੇ ਬਹਿ ਜਾ। ਕੋਈ ਵੇ ਤੂੰ ਨਾ ਮੇਰੀ, ਵੇ ਮੇਰੇ ਨਾ ਪੁੱਤ ਨਾ ਮੇਰੀ ਐਵੇਂ ਕਿਉਂ ਖੁੱਡੇ ਤੇ ਕਟਵਾਈ
ਆ ਪਾਪੇ ਦੇਖ ਲੈ ਸਿਆਉਣਾ ਇਹਦਾ।
ਇੱਕ
ਜਾਂਦਾ ਮੇਰੇ ਬੱਚਾ।
ਮੈਂ ਤਾਂ ਜਾਣਾ।
ਇੱਕ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਇੱਕ ਆਈ ਨਹੀਂ ਮੈਂ ਭੈਣ ਦੀ ਲੰਨਣ ਦੇ ਚਪੇੜਾ ਮਾਰੂੰਗਾ।
ਹਾਂ, ਕੀ ਕਰਨਾ ਭੈਣ ਦਾ ਖਾਤਮਾ।
ਪਹਿਲਾਂ ਮੇਰੀ ਗੱਲ ਸੁਣ, ਇੱਕ ਤਾਂ ਪੁੱਤ ਬਣ ਕੇ ਬੇਨਤੀ ਵਾਲਾ ਕੰਮ ਆ, ਮੇਰੀ ਮੰਨ ਲਾ, ਤੈਨੂੰ ਰੋਜ਼ 10 ਰੁਪਈਆਂ ਦੇ 10 ਰੁਪਈਆ ਹੀ ਲਾਉਣਾ ਹੈਗਾ, 10 ਰੁਪਏ ਤੇ ਰੋਜ਼ ਦਾ ਪਾਇਆ ਕਰੂੰਗਾ।
ਓਹੋ, ਆ ਛੋਟਾ ਚੁੱਪਾ ਲਾ ਦੂੰ। ਹਾਂ
ਇੱਕ ਤਾਂ ਲੋਅਰ ਪਾਇਆ ਕਰ ਜਾਂ ਕੁੜਤਾ ਪਜਾਮਾ, ਮੈਂ ਤੈਨੂੰ ਦੋ ਲਿਆ ਦੂੰਗਾ ਆਪਦੇ ਬਣਾ, ਇੱਕ ਉਹ ਪਾਇਆ ਕਰ ਪੁੱਤ ਬਣ ਕੇ।
ਹਾਂ, ਚੰਗਾ
ਇੱਕ ਹੁਣ ਤੂੰ ਵੱਡਾ ਹੋ ਗਿਆ, ਪਰਨਾ ਬੰਨਿਆ ਕਰ, ਹੈ ਠੀਕ ਆ?
ਚੰਗਾ।
ਜਿਹੜਾ ਕੁਛ ਕਹੇਗਾ ਉਹ ਦਵਾ ਦੂੰ।
ਹੋਰ ਮੰਮੀ ਰੋਟੀ ਪਕਾ ਕੇ ਦੇ, ਭੁੱਖ ਲੱਗ ਰਹੀ ਆ ਮੈਨੂੰ ਤਾਂ।
ਪੰਜ ਦਾ ਭੈਣ ਦਾ ਯਾਰ।
ਹਾਂ, ਅੰਦਰ ਭੱਜ ਜਾ, ਹੁਣ ਅਸੀਂ ਗੱਲਬਾਤ ਕਰਦੇ।
ਆ ਕਾਹਦੀ ਯਾਰ ਤੇਰੀ ਯਾਰੀ ਉਹ ਯਾਰ, ਕੰਨ 'ਚ ਕਹੋ ਟੰਗੀ ਬੈਠਾ ਯਾਰ।
ਭੈਣ ਦੀ ਨੱਕੀ ਖਾਣੇ ਦੇ ਨੇ ਮੇਰੇ ਕੰਨ ਤੋਂ ਲਾਲੀ ਭੈਣ ਚੋਦ ਨੇ ਬੀੜੀ।
ਯਾਰ ਲਾ ਓਏ ਯਾਰ, ਮੰਡਲ ਦਾ ਬੀੜੀਆਂ ਦਾ ਯਾਰ ਕੋਬਰਾ।
ਹੁਣ ਭੈਣ ਦੀ
ਭੈਣ ਦਾ ਲਾਉੜਾ ਡੱਕਿਆ ਤਾਂ ਫਿਰਦਾ ਫੇਰ ਕੀ ਹੋ ਗਿਆ ਜੇ
ਫੇਰਾ ਦੇਣਾ,
ਆ ਤਾਂ
ਲਾਉਂਦਾ
ਹੁਣ ਮੰਗਿਓ
ਲਵਾ ਦੇ ਘੁੱਟ ਘੁੱਟ।
ਹੋਰ ਲਾਲ ਹੋਇਆ ਪਿਆ ਤੇਰੇ ਅੱਖਾਂ ਮਰਨਾ ਦਾ ਆਪਾਂ ਘੱਟ ਕਰਦਾ ਨਸ਼ਾ ਤੂੰ।
ਬਾ ਕੋਈ ਨਾ ਬਈ, ਇਹ ਪੈਸਿਆਂ ਦੀਆਂ ਆਉਂਦੇ ਨੇ, ਉਹ ਮੰਗ ਲੈ ਬੰਦਾ ਲਿਹਾ ਚ ਹਨਾ, ਐ ਹੋ ਜਾਂਦਾ ਵੀ ਚੱਲ ਦੇਤੀ।
ਲੈ ਜੀ ਨੂੰ ਕੀ ਆ ਤੂੰ ਕਹਿੰਦਾ ਲੈ
ਤੂੰ ਤਾਂ ਭੈਣ ਦੀ ਮਰਾ ਗਿਆ ਮੇਰੇ ਕੰਨ
ਲੈ ਨਹੀਂ ਲੈਣਾ
ਉਹ ਦੋ
ਤੋਂ ਲਾ ਲਈ, ਮੇਰੇ ਕੰਨ ਤੋਂ ਲਾ ਆ ਬਾਈ, ਆਪਦੇ ਹਿੱਸੇ ਦੀ ਬਾਈ ਡੁੱਲ ਗਈ।
ਹੋ ਗਏ ਉਹ ਲੈ ਸਾਡੀ ਰੀਤ ਗਈ ਦੇ ਫੇਰ ਤੈਨੂੰ ਪਈ ਨਹੀਂ ਤੈਨੂੰ ਤਾਂ ਡੁੱਲੀ ਆ ਪਿਆ
ਮੈਂ ਨਹੀਂ, ਮੈਂ ਨਹੀਂ ਬਾਈ ਦਿੰਦਾ ਹੈਗਾ।
ਯਾਰ ਪਿਆ ਤਾਂ ਦੇ ਯਾਰ, ਨਾ ਤੂੰ ਕੋਬਰਾ ਯਾਰ ਕੁਛ ਵੀ ਨਹੀਂ ਪਿਆਉਂਦਾ।
150 ਮੈਂ ਪਿਆ ਦਿੰਨਾ ਫਿਰ, ਇੱਕ ਸਹੁੰ ਖਾਓ ਬਾਈ, ਮੈਂ ਤਾਂ ਜੂਠਾ ਜਾਠਾ, ਮੈਂ ਤਾਂ ਆਪਦੀ ਬੀੜੀ ਅੱਡ ਲਾਉਣਾ ਹੁੰਦਾ, ਐ ਐ ਕਰਕੇ ਪੀਉਂਗੇ ਐ?
ਆਡੀ ਲਾ ਕੇ ਦਿੱਤੇ ਐਂ ਕਰਕੇ
ਹੈਂ?
ਆ ਮੂੰਹ ਅੱਡ ਕੇ ਪੀ ਲਾਂਗੇ ਅਸੀਂ
ਹਾਂ, ਇੱਕ ਘੁੱਟ ਤੋਂ ਵੱਧ ਨਹੀਂ ਪੀਣੀ ਬਸ। ਭੈਣ ਦਾ ਖਾਸਮ ਨਾ ਹੋਵੇ
ਆਦਾ ਘੁੱਟ ਮਾੜੀ ਭਰੀ ਆ ਯਾਰ ਮੈਂ ਤਾਂ ਆ ਮਰਨ ਵਾਲਾ ਉਹਨਾਂ ਭਰ ਲਾ ਭਰ ਲਾ ਭਰ ਲਾ
ਅੜੀ ਬਾਈ, ਜੂਠੀ ਨਾ ਕਰ ਦਿਓ ਬਾਈ, ਮੈਂ ਨਹੀਂ ਬਸ ਬਾਈ ਯਾਰ।
ਡੇਗੀ ਦਾ ਜਾਨਾ ਯਾਰ, ਹੋਰ ਕੀ ਕਰੇਗਾ ਫਿਰ ਉਹਨੂੰ ਪਾ ਉਹ ਢਲਾ ਤੀ ਨਾ ਉੱਤੇ ਢਲਾ ਤੀ
ਯਾਰ। ਕੋਬਰਾ ਯਾਰ ਆ ਕੀ ਆ ਯਾਰ, ਸਾਰੀ ਢਲਾਤੀ ਯਾਰ।
ਅੱਧੀ ਪੌਣ ਅੱਧੀ ਤੋਂ ਵੀ ਘੱਟ ਰਹਿ ਗਈ ਬਾਈ।
ਉਹ ਯਾਰ ਅੱਧੀ ਤੋਂ ਘੱਟ ਕਿੱਥੇ ਰਹਿ ਗਈ ਯਾਰ, ਅੱਧੀ ਤਾਂ ਤੂੰ ਢਲਾਈ ਦਿੱਤੀ ਯਾਰ ਸਾਡੀ।
ਆਹ ਬੁਝ ਗਈ ਤੁਹਾਡੀ ਮਾਂ ਤੁਹਾਡੀ।
ਉਹ ਯਾਰ ਹੋਰ ਲਾ ਲਾਂਗੇ ਯਾਰ, ਤੂੰ ਤਾਂ ਉਹੀ ਗੱਲਾਂ ਯਾਰ ਕੋਬਰਾ ਤੇਰੀਆਂ।
ਝੂਠੀ ਆ ਇਹ।
ਆ ਤਾਂ ਯਾਰ ਮੈਨੂੰ ਲਵਾ ਦੇ ਯਾਰ।
ਬੀੜੀ ਜੂਠੀ ਚੱਲ ਜਾਂਦੀ ਆ, ਬੀਅਰ ਨਹੀਂ ਜੂਠੀ ਚੱਲਦੀ ਬਾਬੇ।
ਅੱਛਾ ਅੱਛਾ, ਕਿਉਂ ਜੀ ਕਿ ਨਸ਼ਾ ਘਟ ਜਾਂਦਾ ਫਿਰ।
ਹਾਂ, ਬੀੜੀ ਜੂਠੀ।
ਲੈ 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 ਹੱਥ ਦਾ ਕੰਮ ਬੀੜੀ ਲਾ ਲਾ ਮੂੰਹ ਆਏ ਆਏ ਆਏ।
ਯਾਰ ਇਹ ਤਾਂ ਯਾਰ ਅੱਡ ਆਉਣ ਵਾਲੀਆਂ ਗੱਲਾਂ ਕਰਦਾ ਯਾਰ ਆਪਣੇ ਨਾਲ।
ਹੋਰ ਕਦੋਂ ਦੇਖ ਮਰਦਾ ਹੁੰਦਾ ਫਿਰ ਆਪਣੇ ਕੋਲ ਡਿੱਗਦਾ।
ਉਹ ਤਾਂ ਗੱਲ ਆ ਯਾਰ, ਹੁਣ ਤੂੰ ਕੋਬਰਾ ਆ ਗੱਲਾਂ ਕਰੀ ਜਾਂਦਾ ਯਾਰ।
ਇੱਕ ਤਾਂ ਆਪ ਘੁੱਟ ਭਰਾਈ ਵੀ ਨਹੀਂ। ਦੇਖ ਲਾਲਾ ਸੂਟਾ ਲਾਲਾ ਹੱਥ ਲੈ ਆਪਾਂ ਸਾਨੂੰ ਆ ਚੜਿਆ ਕਿਸੇ ਤੇ ਗਾੜੀ ਚੰਗੇ ਪੈਸੇ ਪੂਸੇ ਦੇ ਕੋਲ ਅੱਜ। ਹਾਂ, ਰੱਬ।
ਹਾਂ, ਕੀ ਹੋ ਗਿਆ?
ਕੀ ਕਹਿੰਦਾ ਸੀਗਾ?
ਉਹ ਤਾਂ ਐਂ ਕਹਿੰਦਾ ਸੀ ਤੇਰਾ ਪਿਓ ਤਾਂ।
ਕਿਹੜਾ ਕਿਤੇ ਕੁੜੀ ਚੋਰ ਦਾ ਹੋਵੇ ਹੀ ਨਾ ਇੱਥੇ। ਓ ਹੋ ਹੋ ਹੋ। ਓ ਗੁਰਪ੍ਰੀਤੇ,
ਕਿਵੇਂ ਆ?
ਨੂਰ ਰਾਣੀਏ, ਲੋਟ।
ਵਧੀਆ ਵਧੀਆ, ਤੂੰ ਦੱਸ ਕਿੱਧਰ?